ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਖੜੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਦੇ ਕੋਲ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਅੱਜ ਵੀ ਤਕਰੀਬਨ ਤੁਹਾਨੂੰ ਕੋਈ ਟੋਟਲ 5 ਨਗ ਆਪਾਂ ਦਿਖਾਉਣੇ ਆ, 4 ਵਹਿੜਾਂ, ਇੱਕ ਮੱਝ ਨੀਲੀ ਰਾਵੀ ਦੇ ਵਿੱਚ ਤੁਹਾਨੂੰ ਦਿਖਾ ਦਾਂਗੇ। ਪਸ਼ੂ ਜੇਕਰ ਦੋਸਤੋ ਗੱਲ ਕਰੀਏ ਤੇ ਸਾਰੇ ਸੂਏ ਸਵਾਏ ਪਸ਼ੂ ਆ, ਕੋਈ 2-2 4-4 ਦਿਨਾਂ ਦੇ ਵਿੱਚ ਇਹ ਪਸ਼ੂ ਜਿਹੜੇ ਦੋਸਤੋ ਬਿਲਕੁਲ ਸੂਏ ਆ।
ਸਾਰੇ ਬੱਚੇ ਨਾਲ।
ਠੀਕ ਹੈ ਜੀ। ਤੇ ਬੱਚਿਆਂ ਦੇ ਨਾਲ ਵੀਰ ਝੰਡੇ ਸਿੰਘ ਨੇ ਵੀ ਕਹਿਤਾ ਵੀ ਸਾਰਿਆਂ ਦੇ ਨਾਲ ਨਾੜੂ ਆ ਬੱਚਿਆਂ ਦੇ, ਤੇ ਬੌਲੇ ਤੇ ਆ ਕਰਮ ਵਾਲੇ ਜਿੰਨੇ ਪਸ਼ੂ ਵੀ ਦੋਸਤੋ ਸੂਏ ਸਵਾਏ ਸਾਰੇ ਬੌਲੇ ਤੇ ਚੱਲ ਰਹੇ ਆ। ਬਾਕੀ ਡਿਟੇਲ ਆਪਾਂ ਵੀਰ ਝੰਡੇ ਤੋਂ ਲੈ ਲਾਂਗੇ ਤੇ ਖਾਸ ਪਹੁੰਚ ਤੁਸੀਂ ਪਿੰਡ ਕੈਰੋਂ ਕਰਨੀ ਆ। ਲੌਕਾ ਪਿੰਡ ਬਿਲਕੁਲ ਨਜ਼ਦੀਕ ਆ, ਸਰਹਾਲੀ ਮੰਡ ਪਿੰਡ ਥੋੜੀ ਦੂਰੀ ਤੇ ਆ। ਅੱਜ ਤਰੀਕ ਦੋਸਤੋ 8 ਮਈ ਤੇ ਸਮਾਂ ਕੋਈ ਦੁਪਹਿਰ ਦੇ ਦੋਸਤੋ 12:30 ਵਜੇ ਦਾ। ਬਾਕੀ ਜਿਹੜੇ ਵੀ ਪਸ਼ੂ ਤੁਹਾਨੂੰ ਦਿਖਾਵਾਂਗੇ, ਜਿਹੜਾ ਕੋਈ ਖਰੀਦਦਾਰ ਵੀਰ ਪਸ਼ੂ ਖਰੀਦਣ ਆ ਰਿਹਾ, ਦੋ ਟਾਈਮ ਚੋ ਕੇ ਚਾਹੇ ਤਿੰਨ ਟਾਈਮ ਚੋ ਕੇ ਤਸੱਲੀ ਤੁਸੀਂ ਆਪਣੀ ਕਰਨੀ ਆ, ਹੱਕ ਸਮਝ ਕੇ ਆਪਣੀ ਤਸੱਲੀ ਕਰ ਲਿਓ। ਹਰ ਵਾਰ ਆਪਣੀ ਅਪੀਲ ਹੁੰਦੀ ਹੈ ਸਾਰੇ ਖਰੀਦਦਾਰ ਵੀਰਾਂ ਦੇ ਅੱਗੇ, ਜੇਕਰ ਕੋਈ ਗੱਭਣ ਪਸ਼ੂ ਲੈ ਕੇ ਜਾਂਦੇ ਹੋ ਤੇ ਚੌਂ ਥਣਾਂ ਦਾ ਤਿੱਪ ਕੇ ਵਰਾ ਕੇ ਆਪਣੀ ਤਸੱਲੀ ਆ ਉਹ ਵੀ ਜ਼ਰੂਰ ਯਕੀਨੀ ਬਣਾ ਲਿਆ ਕਰੋ। ਆਓ ਕਰਦੇ ਆ ਬਾਤਚੀਤ, ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਬੜੇ ਵਧੀਆ ਵੀਰ ਝੰਡੇ, ਠੀਕ ਠਾਕ ਜੀ?
ਵਧੀਆ ਜੀ, ਠੀਕ ਠਾਕ। ਸਾਰਿਆਂ ਤੋਂ ਪਹਿਲਾਂ ਮੇਰੇ ਵੀਰ ਭਰਾ, ਮੇਰੇ ਸੰਧੂ ਚੈਨਲ ਨੂੰ ਪਿਆਰ ਕਰਨ ਵਾਲਿਆਂ ਦਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਝੰਡੇ। ਹੋਰ ਵੀ ਜਵਾਨੋ ਠੀਕ ਠਾਕ?
ਵਧੀਆ ਜੀ, ਵਧੀਆ ਜੀ।
ਠੀਕ ਠਾਕ ਜੀ। ਤੇ ਵੀਰ ਝੰਡੇ, ਅੱਜ ਜਿੱਦਾਂ ਆਪਾਂ ਜ਼ਿਕਰ ਕੀਤਾ ਵੀ ਆਪਣੇ ਕੋਲ ਟੋਟਲ 5 4 ਵਹਿੜਾਂ ਤੇ ਇੱਕ ਮੱਝ ਆ ਗਈ ਆ।
ਹਾਂਜੀ ਹਾਂਜੀ।
ਪਸ਼ੂ ਵੈਸੇ ਅੱਜ ਚਲੋ ਹਰ ਵਾਰ ਸੋਏ ਸਵਾਏ ਹੁੰਦੇ, ਪਰ ਅੱਜ ਨਗ ਜਿਹੜੇ ਜਿੰਨੇ ਵੀ ਉਹਨਾਂ ਦਾ ਸਾਰੇ ਸੋਏ ਸਵਾਏ ਤਾਜ਼ੇ ਆ, ਨਾੜੂ ਨਾਲ ਆ ਬੱਚਿਆਂ ਦੇ।
ਬਿਲਕੁਲ ਤਾਜ਼ੇ ਆ ਜੀ, ਸਾਰਿਆਂ ਦੇ ਮੰਨ ਲਓ ਨਜ਼ਾਰੇ ਬੱਝੇ ਪਏ ਕੱਲ ਦੇ ਸੰਧੂ ਸਾਹਿਬ ਬਹੁਤ।
ਠੀਕ ਆ। ਠੀਕ ਆ। ਲੈ ਵੀ ਝੰਡੇ ਵੀਰ, ਚਲੋ ਬਾਕੀ ਆਪਾਂ ਸਟੈਪ ਬਾय ਸਟੈਪ ਗੱਲਬਾਤ ਕਰਾਂਗੇ। ਇੱਕ ਵਹਿੜ ਕਰਮਾਂ ਵਾਲੀ ਸੂਈ ਹੈ, ਬਹੁਤ ਖੂਬਸੂਰਤ, ਦੋ ਬੱਚੇ ਦਿੱਤੇ ਆ, ਦੋਵੇਂ ਬੱਚੀਆਂ।
ਹਾਂਜੀ, ਦੋਵੇਂ ਬੱਚੀਆਂ ਵੀਰ ਜੀ, ਦੋਵੇਂ ਬੱਚੀਆਂ।
ਹਾਂ, ਤੇ ਬੱਚੀਆਂ ਜਿਵੇਂ ਆਂਦੇ ਵੀ ਟਵਿੰਸ ਜੋੜੀਆਂ ਹਨਾ, ਇੱਕੋ ਜਿਹੇ ਰੰਗ ਰੂਪ, ਇੱਕੋ ਜਿਹੇ ਪ੍ਰਿੰਟ, ਇੱਕੋ ਜਿਹੇ ਮੂੰਹ ਮੱਥੇ।
ਹਾਂਜੀ ਹਾਂਜੀ ਹਾਂਜੀ, ਇੱਕੋ ਜਿਹੇ। ਹਾਂਜੀ ਹਾਂਜੀ, ਇੱਕੋ ਜਿਹੇ। ਹਾਂਜੀ
ਲਓ ਦੋਸਤੋ, ਬਹੁਤ ਖੂਬਸੂਰਤ ਤੋਹਫਾ ਵੀਰ ਦੇ ਕੋਲ ਆ। ਇੱਕ ਵਹਿੜ ਆ ਜਿਹੜੀ ਆ ਇਹ ਸੂਈ ਸਵਾਈ ਆ ਤਾਜੀ, ਤੇ ਦੋ ਬੱਚਿਆਂ ਨੂੰ ਜਨਮ ਦਿੱਤਾ, ਦੋਵੇਂ ਵੱਛੀਆਂ ਨੇ, ਫੀਮੇਲ ਕਾਫ। ਤੇ ਵੇਖੋ ਕੁਦਰਤ ਦਾ ਕਰਿਸ਼ਮਾ, ਇਹ ਆਪਾਂ ਤੁਹਾਨੂੰ ਦਿਖਾਵਾਂਗੇ ਤੀਸਰੇ ਨੰਬਰ ਤੇ। ਜਿਵੇਂ ਜਿਵੇਂ ਆਪਾਂ ਗੱਲਬਾਤ ਕਰਦੇ ਇਹਦੇ ਤੱਕ ਆਏ, ਉਦੋਂ ਤੱਕ ਆਪਾਂ ਤੁਹਾਨੂੰ ਪੂਰੀ ਡਿਟੇਲ ਜਿਹੜੀ ਆ ਇਸ ਵਹਿੜ ਦੀ ਦੇਵਾਂਗੇ। ਸੋ ਜਿਹੜਾ ਵੀਰ ਲੈ ਕੇ ਜਾਊਗਾ ਦੋਸਤੋ, ਪੰਜੇ ਜਿਹੜੀਆਂ ਘਿਓ ਦੇ ਵਿੱਚ ਨੇ। ਆਜੋ ਇੱਕ ਬੰਨੇ ਸ਼ੁਰੂਆਤ ਕਰਦੇ ਆ ਇਧਰੋਂ ਆਪਾਂ ਇਸ ਡੱਬੀ ਵਹਿੜ ਤੋਂ। ਠੀਕ ਆ ਜੀ, ਪ੍ਰਿੰਟ ਪ੍ਰਿੰਟ ਚੰਗਾ ਵਹਿੜ ਦਾ, ਵਾਈਟ ਰੰਗ ਦੇ ਵਿੱਚ ਆ। ਲੈ ਵੀ ਵੀਰ ਝੰਡੇ, ਇੱਥੋਂ ਹੀ ਸ਼ੁਰੂਆਤ ਕਰ ਲਈਏ।
ਤੇ ਦੇ ਦਈਏ ਡਿਟੇਲ ਵੀਰ ਝੰਡੇ ਦਾ, ਸੂਆ ਦੱਸ ਦੇ ਇੱਕ ਤਾਂ।
ਵੀਰ ਜੀ, ਇਹ ਪਹਿਲਾ ਸੂਆ ਸੂਈ ਆ।
ਠੀਕ ਹੈ ਜੀ।
ਹਾਂਜੀ, ਮੂੰਹੋਂ ਵੀਰ ਜੀ ਇਹ 6 ਦੰਦ ਆ ਵੱਛੀ।
ਓਕੇ।
ਹਾਂਜੀ, ਇਹ ਪਰਸੋਂ ਸ਼ਾਮੀ ਵੀਰ ਜੀ ਸੂਈ ਆ, ਵੇਖੋ ਤਾਜੀ ਹੈ ਜੀ।
ਲਓ ਜੀ।
ਅਜੇ ਮੰਨ ਲਓ ਇਹ ਆ ਵੀ ਪੂਰਾ ਸਾਫ ਸੂਫ ਨਹੀਂ ਕਰਮਾਂ ਵਾਲੀ ਮੰਨ ਲਓ ਹੋਈ।
ਮੈਲਾ ਮੂਲਾ ਉਸੇ ਤਰ੍ਹਾਂ ਲੱਗਾ ਵੈਸੇ।
ਹਾਂਜੀ, ਉਸੇ ਤਰ੍ਹਾਂ ਮੰਨ ਲਓ ਇਹ ਆ ਵੀ ਬੱਚੇ ਦਾ ਚਲੋ ਨਾੜੂ ਵੀ ਨਾਲ ਆਪਾਂ ਚਲੋ ਸੂਈ ਉਹ ਸੂਣ ਦਾ ਹੀ ਤਾਂ ਉਹਨਾਂ ਨੇ ਕਿਤੇ ਕੱਟਤਾ ਲਾਗੋਂ ਨਾੜੂ। ਹਾਂਜੀ, ਨਾਲ ਹੀ ਆ ਜੇ ਮੰਨ ਲਓ ਵਿਖਾ ਦਾਂਗੇ ਆਪਾਂ ਨਾਲ।
ਅੱਛਾ, ਆ ਮਗਰ ਬੱਚਾ ਆ ਗਿਆ।
ਹਾਂਜੀ, ਬੱਚਾ।
ਲਓ ਵੀ ਦੋਸਤੋ, ਦੂਜਾ ਸੂਆ ਵੱਛੀ ਸੂਈ ਆ, ਠੀਕ ਆ।
ਹਾਂਜੀ, ਪਹਿਲਾ ਜੇ ਪਹਿਲਾ।
ਤੇ ਪਹਿਲਣ ਵੱਛੀ ਆ।
ਹਾਂਜੀ, ਪਹਿਲਾ ਪਹਿਲਾ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਨਾੜੂ ਨਾਲ ਹੈਗਾ ਥੋੜਾ ਜਿਹਾ ਨਾ ਕੋਈ ਨਾਲ ਹੈ ਨਾੜੂ ਦੋਸਤੋ, ਠੀਕ ਆ। ਅੱਧਾ ਕੁ ਪੋਟਾ, ਪੋਟਾ ਅੱਧਾ ਪੋਟਾ ਲੱਗਾ ਨਾਲ ਨਾੜੂ।
ਕੱਟਦਾ ਏ ਉਹਨਾਂ ਨੇ ਗਿੱਲਾ ਹੀ ਆ ਮੰਨ ਲਓ ਜੇ ਪਰਸੋਂ ਸੂਈ ਆ।
ਤੇ ਪਹਿਲਾ ਸੂਆ ਵੱਛੀ ਪਲੂਣ ਸੂਈ ਆ, ਤੇ ਪਰਸੋਂ ਦੀ ਤੇ ਕੱਲ ਦੀ ਸੂਈ ਆ ਜੀ?
ਪਰਸੋਂ ਵੀਰ ਜੀ ਸ਼ਾਮੀ।
ਪਰਸੋਂ ਦੀ ਸੂਈ ਆ। ਲਓ ਦੋਸਤੋ, ਬੌਲੇ ਤੇ ਚੱਲ ਰਹੀ ਆ ਤੇ ਪਰਸੋਂ ਦੀ ਵੱਛੀ ਸੂਈ ਆ। ਪਹਿਲਣ ਵੱਛੀ ਨਹੀਂ ਕਿ ਐ ਨੂੰ ਤੋਰ ਲਵੇ, ਪਹਿਲਣ ਵੱਛੀ ਸੂਈ ਆ, ਠੀਕ ਆ। ਤੇ ਕੱਦ ਵੱਛੀ ਦਾ ਚੰਗਾ ਵੈਸੇ, ਜਿੱਦਾਂ ਪਹਿਲਾ ਸੂਆ ਸੂਈ ਆ, ਸੋਹਣੇ ਕੱਦ ਦੇ ਵਿੱਚ ਆ, ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਇਹਦੀ ਗਿਣਤੀ ਕਰ ਸਕਦੇ ਜੇ, ਠੀਕ ਆ। ਸੋ ਥਣ ਥੁਣ ਦੀ ਕੁਆਲਿਟੀ ਬਹੁਤ ਖੂਬਸੂਰਤ, ਲੰਬੇ ਥਣ ਆ। ਤੇ ਆਹ ਲਿਓ ਜੀ।
ਵਾਹ, ਬਹੁਤ ਵਧੀਆ ਲੱਗਾ, ਪੋਲੀ ਬੜੀ ਕਰਮਾਂ ਵਾਲੀ ਮੰਨ ਲਓ, ਬਹੁਤ ਪੋਲੀ ਮੰਨ ਲਓ ਫਿਰ ਠੰਡੀ ਸੀਲ ਇੰਨੀ ਆ ਕਰਮਾਂ ਵਾਲੀ ਵੀ ਮੰਨ ਲਓ ਜਿੱਦਾਂ ਮਰਜ਼ੀ ਆਵੇ ਕੋ ਹੱਥ ਕਰੀ ਜਾਓ, ਕੋਈ ਗੱਲ ਹੀ ਕੋਈ
ਠੀਕ ਹੈ ਜੀ। ਹਾਂ ਹਾਂ,
ਠੰਡੀ ਆ ਬਹੁਤ ਠੰਡੀ।
ਬਾਕੀ ਸਫਾਈਆਂ ਸਫੂਈਆਂ ਬਹੁਤ ਆ ਦੋਸਤੋ, ਲੰਬਾ ਥਣ ਆ।
ਹਾਂਜੀ
ਕਈ ਵਾਰ ਹੁੰਦਾ ਵੀ ਪਹਿਲਣ ਵੱਛੀਆਂ ਦੇ ਬਿਲਕੁਲ ਨਿੱਕਾ ਨਿੱਕਾ ਜਿਹਾ ਥਣ ਲੱਗਾ ਹੁੰਦਾ ਵੀ ਜਿਹੜਾ ਉਂਗਲਾਂ ਨਾਲ ਖਿੱਚਣ ਵਾਲੀ ਗੱਲਬਾਤ ਆ। ਮੁੱਠੀ ਥਣ, ਹੱਥੀ ਚਵਾਈ ਦਾ ਥਣ। ਸੋ ਦੂਰੋਂ ਨੇੜੇ ਕੋਈ ਵੀਰ ਇੱਥੇ ਆਣ ਕੇ ਵੇਖੂਗਾ ਤੇ ਇਹ ਨਹੀਂ ਕੋਈ ਸ਼ੱਕ ਜ਼ਾਹਰ ਕਰੂਗਾ ਵੀ ਯਾਰ ਛੋਟਾ ਜਿਹਾ ਥਣ ਆ ਵੱਛੀ ਦਾ। ਲੰਬੇ ਥਣ, ਹੱਥੀ ਚਵਾਈ ਦਾ ਥਣ ਤੇ ਬਹੁਤ ਖੂਬਸੂਰਤ ਚੱਡਾ, ਠੀਕ ਹੈ ਜੀ। ਫਾੜੀ ਵਾਲਾ ਹਵਾਨਾ ਲੇਵਾ ਆਹ ਦੇਖੋ ਜੀ। ਸੋ ਪਹਿਲਣ ਵੱਛੀ ਸੂਈ ਆ।
ਠੰਡੀ ਵੀ ਵੀਰ ਜੀ ਏਡੀ ਆ ਮੰਨ ਲਓ ਕਰਮਾਂ ਵਾਲੀ ਆ, ਵੇਖੋ ਭਾਵੇਂ ਏਦਾਂ ਹੀ ਮੰਨ ਲਓ ਬਹਿ ਜਾਓ ਭਾਵੇਂ ਜਿੱਦਾਂ ਮਰਜ਼ੀ ਆ, ਵੇਖੋ ਸੋਫੇ ਵਰਗੀ ਆ।
ਲੈ ਵੀ
ਇਹ ਡੰਗਰੇ ਆ ਵੀ ਤੁਹਾਨੂੰ ਪਤਾ ਕਰਦਾ ਵਾ ਜਿੱਦਾਂ ਮਰਜ਼ੀ ਮੰਨ ਲਓ ਇਹਨੂੰ
ਠੀਕ ਹੈ। ਹਾਂ, ਐ ਉਂਗਲ ਉਂਗਲ ਜਿੱਡੀ ਮੋਟੀ ਧਾਰ ਹੈ।
ਜੋ ਨਜ਼ਾਰੇ ਆ ਗਏ ਆ ਵੇਖੋ, ਭਾਵੇਂ ਮਗਰਲੇ ਨਾਲ ਮਗਰਲਾ ਵੇਖੋ ਤੇ ਭਾਵੇਂ ਗਾਰਲੇ ਨਾਲ ਗਾਰਲਾ, ਏਦਾਂ ਹੀ ਭਾਵੇਂ ਮੰਨ ਲਓ ਕਰਮਾਂ ਵਾਲੀ।
ਲੈ ਵੀ ਇਹ ਤਾਂ ਐ ਵੀ ਮੋਟਰ ਚੱਲਦੀ ਆ, ਖੜਕਾ ਦੜਕਾ ਉਸੇ ਤਰ੍ਹਾਂ ਹੀ ਆ।
ਹਾਂਜੀ
ਲੈ ਵੀ
ਬਾਕੀ ਤੁਹਾਨੂੰ ਸਭ ਹੁਣ ਤੇ ਆ ਬੌਲਾ ਜੇ ਮੰਨ ਲਓ ਇਹਦੇ ਥੱਲੇ ਹੋਵੇ 14 ਕਿਲੋ, 14 ਅਜੇ 15 ਅਜੇ ਵੀਰ ਜੀ।
ਆ, ਠੀਕ ਹੈ ਜੀ।
ਠੀਕ ਆ, ਬਾਕੀ ਆ ਵੀ ਜਿੱਦਾਂ ਕੱਦ ਕਾਠ ਆ ਵੀਰ ਜੀ, ਚਲੋ 20 ਤੋਂ ਪਲੱਸ ਤੇ ਵੱਛੀ ਚੱਲੂਗੀ।
ਹਾਂ
ਬਾਕੀ ਚਲੋ ਕੋਈ ਆਪਣੀ ਤੁਹਾਨੂੰ ਪਤਾ ਸੇਵਾ ਦੇ ਸਿਰ ਤੇ ਆ, ਜਿੰਨਾ ਮਰਜ਼ੀ।
ਹਾਂ,
ਬਾਕੀ ਜਿੰਨਾ ਹੁਣ ਤੁਹਾਨੂੰ ਪਤਾ ਬੌਲਾ ਆਪਾਂ ਤੇ ਵੀਰ ਜੀ ਓਨਾ ਦੱਸਣਾ ਕਿ ਨਹੀਂ।
ਬਿਲਕੁਲ ਜੀ ਬਿਲਕੁਲ।
ਹਾਂਜੀ, ਬਾਕੀ ਚਲੋ ਇਹ ਆ ਵੀ ਕਰਮਾਂ ਵਾਲੀ ਤਨੂੰ ਤੂੰ ਝੋਲਾ ਝਾਲਾ ਚਲੋ ਵੱਛੀ ਦਾ ਚੰਗਾ ਵਾ।
ਆ ਲੇਵਾ ਪੂਰਾ ਪੱਥਰ ਵਰਗਾ ਹੈ।
ਹਾਂਜੀ, ਪੱਥਰ ਵਰਗਾ ਵਾ। ਕੱਦ ਕਾਠ ਵੀ ਵੇਖੋ ਕਿੱਥੇ ਆਉਂਦੀ ਕਰਮਾਂ ਵਾਲੀ, ਲੰਮੀ ਲੰਮੀ ਪੂਰੀ ਆ।
ਲੈ ਵੀ ਲਓ ਜੀ।
ਹਾਂਜੀ।
ਸੋ ਸੋਹਣੇ ਰੰਗ ਰੂਪ ਦੇ ਵਿੱਚ ਆ, ਸੋਹਣੇ ਸਰੀਰਕ ਢਾਂਚੇ ਦੇ ਵਿੱਚ ਆ ਦੋਸਤੋ, ਮਗਰ ਵੱਛਾ। ਤੇ ਝੰਡੇ ਵੀਰ ਲੈਣ ਦੇਣ ਕੀ ਕਰਦਾ, ਮੁੱਲ ਕੀ ਕਰੋਗੇ ਇਹਦਾ?
ਵੀਰ ਜੀ ਮੁੱਲ 55,000 ਰੁਪਈਆ ਇਹਦਾ ਆਪਾਂ ਕਰਨਾ, ਕੋਈ ਜ਼ਿਆਦਾ ਨਹੀਂ, 65 ਨਹੀਂ ਕਰਨਾ, 60 ਨਹੀਂ ਕਰਨਾ, 55,000 ਦੀ ਵੀਰ ਜੀ ਵੱਛੀ ਦੇ ਦਾਂਗੇ।
ਹਾਂਜੀ, 52,000 ਦੀ।
ਹਾਂਜੀ।
ਠੀਕ ਆ ਜੀ,
ਬਾਕੀ ਆ ਵੀ ਵੱਛੀ ਬਹੁਤ ਸੀਲ ਸੋਹਣੀ ਸੋਹਣੀ ਸਾਕਾ, ਬਾਕੀ ਮੰਨ ਲਓ ਦੰਦਾਂ ਜੀ ਆ, ਮੂੰਹ ਅਜੇ ਛਿੱਕੀ ਆ।
ਠੀਕ ਹੈ ਜੀ।
ਹਾਂਜੀ, ਚਵਾ ਏਡਾ ਸੋਹਣਾ, ਫਿਰ ਤੁਹਾਨੂੰ ਪਤਾ ਵੀ ਮੈਂ ਕਿਤੇ ਨਜ਼ਾਰੇ ਆਉਂਦੇ ਆ ਕੇ ਥੱਲੇ ਤੇ ਜਾਈਏ।
ਲਓ ਵੀ ਦੋਸਤੋ, 52,000 ਦੀ ਮਿਲ ਜਾਊਗੀ। 55,000 ਡਿਮਾਂਡ ਆ ਤੇ 52,000 ਲੈ ਦੇ, ਠੀਕ ਆ।
ਤੇ
ਜਿੱਦਾਂ ਮਰਜੀ ਦੋ ਹੱਥਾਂ ਨਾਲ ਮੰਨ ਲਓ, ਚੌਂ ਗੁੱਠਾਂ 'ਚ ਵੇਖ ਲਓ ਥਣ ਲੱਗਾ, ਕੋਈ ਗੱਲ ਨਹੀਂ ਇਹਦੇ ਵਿੱਚ।
ਹਾਂ, ਨਹੀਂ ਮੈਂ ਕਿਸੇ ਪਾਸੇ ਸ਼ੱਕ ਹੀ ਕੋਈ ਨਹੀਂ ਵੀ।
ਹਾਂਜੀ ਹਾਂਜੀ।
ਬਹੁਤ ਸੋਹਣਾ ਥਣ ਦੀ ਕੁਆਲਿਟੀ ਆ।
ਰੰਗ ਢੰਗ ਵੀ ਫਿਰ ਤੁਹਾਨੂੰ ਪਤਾ ਕਬੂਤਰੀ ਵਰਗੀ ਆ ਕੇ ਜਿੱਦਾਂ ਮੈਂ ਕਬੂਤਰ ਪਾਲਦਾ।
ਹਾਂ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਲਓ ਜੀ, 52,000 ਦੇ ਵਿੱਚ ਦੋਸਤੋ ਇਹ ਵੱਛੀ ਮਿਲ ਜੂਗੀ, ਠੀਕ ਆ। ਤਾਜੀ ਸੂਈ ਸਵਾਈ ਆ, ਨਾੜੂ ਬਿਲਕੁਲ ਬੱਚੇ ਤੇ ਤੁਹਾਨੂੰ ਦਿਖਾਤਾ ਆਪਾਂ, ਥੋੜਾ ਜਿਹਾ ਨਾੜੂ ਨਾਲ ਹੈਗਾ। ਤੇ ਦਿਨਾਂ ਦੇ ਵਿੱਚ ਅੱਜ ਤੀਜੇ ਦਿਨ ਦੇ ਵਿੱਚ।
ਹਾਂਜੀ, ਤੀਜੇ ਦਿਨ ਸੂਈ ਆ। ਵੇਖੋ ਜੀ ਨਾ, ਮੈਲਾ ਮੂਲਾ ਤੁਹਾਨੂੰ ਪਤਾ ਵਾ ਵੀ ਪਹਿਲਾਂ ਹੀ ਵੱਛੀ ਤੇ ਬਸ ਤੁਹਾਨੂੰ ਪਤਾ ਜੀ ਪਿੱਛਾ ਵੀ ਥੋੜਾ ਜਿਹਾ ਸੁੱਜਾ ਸੱਜਾ ਵਾ, ਉਹਦਾ ਕਰਕੇ ਤੁਹਾਨੂੰ ਪਤਾ।
ਹਾਂ,
ਬਾਕੀ ਇਹ ਆ ਵੀ ਸੋਹਣਾ ਖਾਂਦੀ ਪੀਂਦੀ ਵਧੀਆ ਵਾ।
ਠੀਕ ਆ ਜੀ, ਠੀਕ ਆ। ਹਾਂ,
ਬਾਕੀ ਚਲੋ 20 ਪਲੱਸ ਸੰਧੂ ਸਾਹਿਬ ਚੱਲੂਗੀ ਕਰਮਾਂ ਵਾਲੀ।
ਚਲੋ ਜੀ, ਅੱਗੇ ਸੇਵਾ ਤੇ ਡਿਪੈਂਡ ਆ ਵੀਰ ਝੰਡੇ।
ਹਾਂਜੀ ਹਾਂਜੀ, ਸੇਵਾ ਤੇ। ਹਾਂਜੀ
ਬਾਕੀ ਬੌਲਾ ਤੁਸੀਂ ਦੱਸ ਰਹੇ ਜੇ, ਜੇ ਇੰਨਾ ਬੌਲਾ ਚਵਾ ਦੋਗੇ ਤੇ ਅੱਗੇ ਦੁੱਧ ਦੀ ਉਮੀਦ ਆਪਾਂ ਚੰਗੇ ਦੀ ਕਰ ਸਕਦੇ ਹਾਂ।
ਹਾਂਜੀ ਹਾਂਜੀ।
ਲੈ ਵੀ ਝੰਡੇ ਵੀਰ, ਅੱਗੇ ਸੈਕਿੰਡ ਨੰਬਰ ਤੇ ਆ ਗਈ ਕ੍ਰੋਸ ਅੰਗ ਦੇ ਵਿੱਚ, ਇਹਦੀ ਡਿਟੇਲ ਵੀ ਕਰ ਦਈਏ ਸਾਂਝੀ।
ਹਾਂਜੀ ਹਾਂਜੀ। ਹਾਂਜੀ, ਇਹ ਵੀਰ ਜੀ ਦੂਜਾ ਸੂਆ ਸੂਈ ਆ ਵੱਛੀ ਤੇ ਬਾਕੀ ਸੀਲੀਆਂ ਸੂਲੀਆਂ ਇਹਨੂੰ ਬੜੀਆਂ, ਥਣ ਥੁਣ ਇਹਨੂੰ ਵੇਖੋ ਕਿੱਡਾ ਵਧੀਆ ਲੱਗਾ ਕਰਮ ਵਾਲੀ ਨੂੰ ਆ ਵੇਖੋ।
ਅੱਛਾ ਜੀ, ਹਾਂ, ਲਓ ਜੀ।
ਮੰਨ ਲਓ ਵੀ ਸੀਲ ਕਈ ਹੁੰਦੇ ਕਰਾਓ, ਤੁਹਾਨੂੰ ਪਤਾ ਉਹਦੀਆਂ ਗਰਮ ਹੁੰਦੀਆਂ।
ਅੱਛਾ, ਤੇ ਸੂਆ ਇਹ ਦੂਜਾ?
ਹਾਂਜੀ, ਦੂਜਾ ਸੂਆ ਸੂਈ ਹੈ ਜੀ।
ਲਓ ਜੀ, ਦੂਜੇ ਸੂਏ ਦੇ ਵਿੱਚ ਮਗਰ ਬੱਚਾ, ਬੱਚਾ ਮਗਰ, ਠੀਕ ਹੈ।
ਹਾਂ ਹਾਂਜੀ, ਬੱਚਾ ਵਾ ਜੀ ਇਹ। ਹਾਂਜੀ ਹਾਂਜੀ।
ਬਲੈਕ ਰੰਗ ਦੇ ਵਿੱਚ ਆ ਬੱਚਾ, ਨਾੜੂ ਤੇ ਬੱਚਾ।
ਹਾਂਜੀ ਹਾਂਜੀ।
ਅੱਜ ਦਿਨ ਇਹਨੂੰ ਵੀ ਦੱਸਿਆ ਤੁਸੀਂ ਤਿੰਨ ਕੁ,
ਹਾਂਜੀ, ਇਹਨੂੰ ਵੀਰ ਜੀ ਅੱਜ ਤੀਜਾ ਦਿਨ ਆ ਮੰਨ ਲਓ।
ਤੀਜਾ ਦਿਨ।
ਹਾਂਜੀ, ਮੈਂ ਤੁਹਾਨੂੰ ਦੱਸਾਂ ਵੀ ਸਾਰੇ ਬੱਚਿਆਂ ਦੇ ਨਾੜੂ ਕਰਮ ਵਾਲੇ ਐ ਨਾੜੂ ਤੇ ਹੀ ਆ ਸੂਈਆਂ
ਲਓ ਦੋਸਤੋ, ਤੀਜਾ ਦਿਨ ਆ। ਤੇ ਅੱਛਾ, ਤੇ ਝੰਡੇ ਵੀਰ ਇਹਦੇ ਥੱਲੇ ਬੌਲੇ ਦੀ ਹੁਣ ਸਥਿਤੀ ਕੀ ਆ?
ਵੀਰ ਜੀ। ਇਹਦੇ ਥੱਲੇ ਬੌਲਾ ਹੁਣ 12-13 ਕਿਲੋ ਵੀਰ ਜੀ ਬੌਲਾ ਗਰੰਟੀ ਵਾਲਾ।
12-13 ਕਿਲੋ।
ਹਾਂਜੀ, ਫੁੱਲ ਗਰੰਟੀ ਵਾਲਾ ਜਿਹੜਾ ਮੰਨ ਲਓ ਬੌਲਾ।
ਤੇ ਬਾਕੀ ਚੋਣ ਚਾਣ ਸੋਹਣੀ ਨਿਕਲੀ ਚੰਗੀ।
ਵਧੀਆ ਵੀਰ ਜੀ, ਵਧੀਆ ਐ ਨਾ, ਭਾਵੇਂ ਮੰਨ ਲਓ ਇਹ ਵੀ ਉੱਥਾਂ ਬੰਦਾ ਚਲੋ ਪਾ ਲਈਦਾ ਵਾ, ਬਾਕੀ ਇਹ ਆ ਵੀ ਭਾਵੇਂ ਪਾਵੇ ਤੇ ਭਾਵੇਂ ਨਾ ਪਾਵੇ, ਤੇ ਬਾਕੀ ਇਹ ਆ ਵੀ ਸੀਲ ਸੂਲ ਬੜੀ ਕਰਮਾਂ ਵਾਲੀ।
ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਵੈਸੇ ਕੋਈ ਡਰਾਕਲ ਭਜਾਕਲ ਜੀ ਨਹੀਂ ਹੈਗੀ, ਵੇਖੋ ਤੁਸੀਂ ਨਾਰਮਲੀ, ਨਹੀਂ ਤੇ ਉੱਪਰੇ ਬੰਦੇ ਤੋਂ ਵੈਸੇ ਵੀ ਇੰਨੀ ਦੂਰੋਂ ਪਸ਼ੂ ਖੁਰਲੀ ਤੇ ਚੜ ਜਾਂਦੇ ਆ, ਵੇਖੋ।
ਏਦਾਂ ਹੀ ਮੰਨ ਲਓ ਭਾਵੇਂ ਨੂੰ ਕਰਮਾਂ ਵਾਲੀ ਨੂੰ ਕੋਈ ਇਹਨੂੰ ਪਰਵਾਹ ਹੀ ਨਹੀਂ ਵੀ ਮੰਨ ਲਓ ਆਵੇ।
ਆ ਵੈਸੇ ਪਿੰਡੇ ਪੁੰਡੇ ਦੀ ਪੂਰੀ ਨਿੱਗਰ ਆ, ਠੀਕ ਆ ਜੀ।
ਹਾਂਜੀ ਹਾਂਜੀ।
ਲੇਵਾ ਨਿੱਗਰ ਆ, ਪਿੰਡਾ ਨਿੱਗਰ, ਤੇ ਓਵਰਆਲ ਤੁਸੀਂ ਪੂਰੀ ਬਾਡੀ ਬਣਤਰ ਇਸ ਵੈੜ ਦੀ ਆ ਵੇਖ ਕੇ ਚੈੱਕ ਕਰ ਲਓ। ਲੈ ਵੀ ਨਿੱਕੇ ਮੋੜ ਦਾ ਵੀ ਰਹਿ ਨੂੰ ਕੋਈ 12 13 12 13 ਬੌਲੇ ਤੇ ਹੁਣ ਦੋਸਤੋ ਸ਼ੁਰੂਆਤ ਹੋਈ ਆ। ਸੋ ਦੂਜਾ ਸੂਆ ਤੁਹਾਨੂੰ ਰਿਪੀਟ ਇੱਕ ਵਾਰੀ ਫੇਰ ਕਰ ਦਿੰਦੇ ਆ ਵੀ ਦੂਜਾ ਸੂਆ। ਬਾਕੀ ਥਣ ਇਹਦਾ ਵੀ ਤਕਰੀਬਨ ਤੁਸੀਂ ਵੇਖੋਗੇ ਤੇ ਹੱਥੀ ਚਵਾਈ ਵਾਲਾ ਥਣ ਆਹ ਦੇਖੋ ਜੀ।
ਬਹੁਤ ਵਧੀਆ ਮੋਟਾ ਮੋਟਾ ਥਣ ਆ ਜੀ, ਮੰਨ ਲਓ ਐ ਵਧੀਆ ਮਗਰਲੇ ਨਾਲ ਮਗਰਲਾ ਵੀ ਵਧੀਆ ਚੋਇਆ ਜਾਂਦਾ। ਕਈ ਵਾਰੀ ਵੀਰਾਂ ਦੇ ਨਾ ਮੰਨ ਲਓ ਵੀ ਇੱਥੇ ਘੱਟ ਆ, ਮਗਰਲੇ ਨਾਲ ਮਗਰਲਾ ਵਧੀਆ ਤੇ ਗਾੜਲੇ ਗਾੜਲੇ ਨਾਲ ਵਧੀਆ ਚੋਇਆ ਜਾਂਦਾ ਜੀ।
ਹਾਂ ਹਾਂ, ਠੀਕ ਆ। ਤੇ ਝੰਡੇ ਇਹਦਾ ਵੀਰ ਮੁੱਲ ਵੀ ਦੱਸ ਦੇ।
ਹਾਂਜੀ ਹਾਂਜੀ। ਮੁੱਲ ਵੀਰ ਜੀ ਇਹਦਾ ਆਪਾਂ ਜਾਇਜ਼ ਹੀ ਆ, 46,000 ਰੁਪਈਆ ਮੁੱਲ ਆ ਤੇ ਵੀਰ ਜੀ 44,000 ਦੀ ਵੱਛੀ ਦੇ ਦਾਂਗੇ।
44,000 ਦੀ।
ਹਾਂਜੀ, 44,000 ਦੀ ਵੀਰ ਜੀ। ਹਾਂ ਨਾ ਵਾ ਜੇ ਤੋਂ ਸਿਰਫ 200 ਰੁਪਈਆ ਜਿਹੜਾ, ਬਾਕੀ ਇਹ ਗਰਮੀਆਂ ਦਾ ਤੋਹਫਾ ਜੇ।
ਹਾਂ ਆ
ਜੰਮੀ ਪੁਲੀ ਕਰਮਾਂ ਵਾਲੀ ਐ ਵਧੀਆ ਪੂਰੀ ਦੇ ਵੇਖੋ ਨਾੜੂਆ ਵੇਖੋ ਭਾਵੇਂ ਕਿੱਲਾ ਨਾੜੂ ਜਿਹੇ ਬੱਚੇ।
ਲਓ ਜੀ, ਲਓ ਦੋਸਤੋ, ਬਿਲਕੁਲ ਨਾੜੂ ਤੇ ਬੱਚਾ, ਤੇ 44,000 ਦੀ ਬਸ ਬਿਲਕੁਲ ਫੜ ਲਓ ਫੜ ਲਓ ਵਾਲੀ ਗੱਲਬਾਤ ਹੀ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਵਿੱਚੋਂ ਥੋੜਾ ਬਹੁਤਾ ਕਿਸੇ ਵੀਰ ਦਾ ਆਏਗਾ, ਇਹਦਾ ਪ੍ਰੇਮ ਪਿਆਰ ਦੇ ਨਾਲ ਵਿੱਚੋਂ ਥੋੜਾ ਬਹੁਤਾ ਕੋਈ ਛੋਟ ਛੱਪਾ ਮੌਕੇ ਦਾ ਉਹ ਹੋ ਜਾਊਗਾ, ਠੀਕ ਹੈ ਜੀ। ਸਾਰੇ ਪਸ਼ੂਆਂ ਦੇ ਵਿੱਚੋਂ ਕੋਈ ਮੌਕੇ ਤੇ ਥੋੜਾ ਬਹੁਤਾ ਛੋਟ ਛੱਪਾ ਹੋ ਜਾਂਦਾ ਪਿਆਰ ਮਾਨ ਤਾਨ। ਤੇ ਬਾਕੀ ਵਹਿੜ ਜਿਹੜੀ 44,000 ਦੇ ਵਿੱਚ ਮਿਲ ਜੂਗੀ। ਹੁਣ ਜਿਹੜੀ ਬੌਲੇ ਤੇ 12-13 ਲੀਟਰ ਤੇ ਆ। ਅੱਗੇ ਵਿਖਾਉਣੇ ਆ ਤੁਹਾਨੂੰ ਦੋਸਤੋ ਇੱਕ ਹੋਰ ਜਿਹੜੀ ਆਪਾਂ ਗੱਲਬਾਤ ਤੁਹਾਨੂੰ ਸਟਾਰਟਿੰਗ ਤੋਂ ਕੀਤੀ ਸੀਗੀ। ਚਲੋ ਵੈਸੇ ਕੁਦਰਤੀ ਕਰਿਸ਼ਮੇ ਹੁੰਦੇ ਰਹਿੰਦੇ ਆ, ਕਦੀ ਦੋ ਨਾਗ ਆ ਗਏ, ਕਦੀ ਨਾਲ ਤਿੰਨ ਬੱਚੇ ਆ ਗਏ, ਠੀਕ ਹੈ ਜੀ। ਫਲ ਵੀ ਤੁਹਾਨੂੰ ਦਿਖਾਵਾਂਗੇ। ਦੋ ਬਹੁਤ ਕਬੂਤਰ ਵਰਗੇ ਬੁਲਬੁਲ ਵਰਗੇ ਬੱਚੇ ਆ, ਦੋ ਬੱਚੀਆਂ। ਤੇ ਲੈ ਵੀ ਝੰਡੇ ਵੀਰ, ਇਹਦੀ ਸੁਣਾ ਦੇ ਪੂਰੀ ਗੱਲਬਾਤ।
ਇਹ ਵੀਰ ਜੀ ਪਹਿਲਣ ਵੱਛੀ ਆ।
ਅੱਛਾ ਜੀ।
ਹਾਂਜੀ ਹਾਂਜੀ, ਪਹਿਲਣ ਵੱਛੀ ਸੂਈ ਆ।
ਆ
ਥਣ ਥੁਣ ਵੀ ਬਹੁਤ ਵਧੀਆ ਵੇਖੋ, ਚਵਾਈ ਚੂਈ ਵੀ ਵਧੀਆ ਆ ਵੇਖੋ।
ਹਾਂ ਠੀਕ ਹੈ ਜੀ। ਲਓ ਜੀ, ਸੋ ਆਪਦੇ ਵਜਨ ਵਜੂਦ ਨਾਲ ਵੇਖੋ ਕਰਮਾਂ ਵਾਲੀ।
ਹਾਂਜੀ
ਠੀਕ ਆ ਜੀ। ਇਹ ਬੱਚੀ ਪਹਿਲਾਂ ਨਾ ਝੰਡੇ ਵੀਰ?
ਹਾਂ, ਪਹਿਲਣ ਵੀਰ ਜੀ, ਥੋੜੀ ਨਾ ਲਿੱਸੀ ਕਰਕੇ ਲੱਗਦੀ ਆ ਵੇਖੋ।
ਹਾਂ ਹਾਂ, ਥੋੜੀਆਂ ਭਲਾ ਭੁਲਾ ਹੈਗੀਆਂ।
ਮੰਨ ਲਓ ਵੀ ਐ ਪੂਰੀ, ਮੰਨ ਲਓ ਵੀ ਭਲਾ ਭਲਾ ਲੱਗਣ।
ਅੱਜ ਤੜਕੇ ਸੂਈ ਏ?
ਇਹ ਵੀਰ ਜੀ ਕੱਲ ਰਾਤੀ ਸੂਈ ਆ ਇਹ।
ਕੱਲ ਰਾਤ
ਹਾਂਜੀ ਹਾਂਜੀ, ਕੱਲ ਰਾਤ ਸੂਈ। ਹਾਂ ਪਹਿਲੇ, ਹਾਂਜੀ ਹਾਂਜੀ ਹਾਂਜੀ, ਰਾਤੀ ਮੰਨ ਲਓ ਸੂਈ ਆ ਕੇ।
ਆ ਚੁਆਈ ਅੱਜ ਪਹਿਲੀ ਹੋ ਗਈ ਆ। ਰਾਤ ਕਿੰਨੇ ਕੁ ਵਜੇ ਸੂਈ ਰਾਤ?
ਇਹ ਰਾਤ ਵੀਰ ਜੀ 9:30 ਵਜੇ ਦੇ ਲਾਗੇ ਬੰਨੇ ਸੂਈ ਆ।
9:30 ਵਜੇ।
ਹਾਂਜੀ ਹਾਂਜੀ।
ਜੇਰ ਜੂਰ ਕਿੰਨੇ ਵਜੇ ਤੜਕੇ ਪੈ ਗਈ ਫਿਰ?
ਤੇ ਜੇਰ ਇਹਨੇ ਵੀਰ ਜੀ ਰਾਤ ਮੰਨ ਲਓ 2 ਘੰਟਿਆਂ 3 ਘੰਟਿਆਂ ਬਾਅਦ ਜੇਰ ਪਾਤੀ ਵਧੀਆ ਪ੍ਰੋਪਰ।
11-12 ਵਜੇ ਤੋਂ ਪਹਿਲਾਂ ਪਹਿਲਾਂ ਪੈ ਗਈ।
ਹਾਂਜੀ ਵਧੀਆ, ਹਾਂਜੀ ਹਾਂਜੀ।
ਠੀਕ ਆ।
ਤੇ ਬਹੁਤ ਵਧੀਆ, ਮੰਨ ਲਓ ਵੀ 15 ਕੁ ਮਿੰਟ ਪਹਿਲਾਂ ਇੱਕ ਵਾਰ।
ਅੱਛਾ, ਮੈਂ ਸੁਣਿਆ ਵੀ ਝੰਡੇ ਵੀਰ ਤੁਸੀਂ ਦੱਸ ਰਹੇ ਸੀ ਵੀ ਜਿਵੇਂ ਡਿਲੀਵਰੀ ਹੁੰਦੀ ਪਈ ਸੀਗੀ, ਇੱਕ ਬੱਚਾ ਆਇਆ ਬਾਹਰ ਬੱਚੀ, ਤੇ ਬੱਚੀ ਸੁਵਾ ਕੇ ਤੁਸੀਂ ਪੈ ਗਏ ਮੰਜੇ ਤੇ ਬਹਿ ਗਏ ਵੀ ਹੁਣ ਜੇਰ ਜੂਰ ਪੈ ਜਾਊਗੀ।
ਹਾਂਜੀ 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 ਹਾਂਜੀ। ਹਾਂ, ਮੈਂ ਹੀ ਬਹਿ ਗਿਆ ਸੀ ਰਮਾਨ ਨਾਲ ਰੋਟੀ ਪਾਣੀ ਖਾਣ ਲੱਗ ਪਏ, ਕੋਈ ਗੱਲ ਨਹੀਂ। ਹਾਂਜੀ।
ਚਲੋ
ਤੇ ਮੈਂ 25-27 ਮਿੰਟ ਹੀ ਆਇਆ ਫੇਰ, ਮੰਨ ਲਓ ਰੋਟੀ ਪਾਣੀ ਖਾ ਕੇ ਤੇ ਮੈਂ ਆਣ ਕੇ ਵੇਖਿਆ ਤੇ ਉੱਥੇ ਇੱਕ ਬੱਚਾ ਹੋਰ ਤੁਰਿਆ ਆਉਂਦਿਆ।
ਹਾਂ,
ਮੈਂ ਆਹ ਤੇ ਬਣ ਗਈ ਗੱਲ ਹੈਂ।
ਲੈ ਜੀ, ਕੋਈ ਬੱਚੇ ਦਿਖਾਉਣੇ ਦੋਸਤੋ ਤੁਹਾਨੂੰ ਖੜੀ ਖਲੋਤੀ ਵੈੜ ਦੇ।
ਹਾਂਜੀ ਹਾਂਜੀ। ਤੇ
ਆਹ ਬੱਚੇ ਵੇਖੋ, ਕਰਮਾਂ ਵਾਲੀ ਨੇ ਦੋ ਬੱਚੇ ਪਾਏ ਆ ਤੇ ਦੋਵੇਂ ਬੱਚੀਆਂ ਵੇਖੋ, ਰੰਗ ਪ੍ਰਿੰਟ ਵੇਖੋ ਚੈੱਕ, ਇੱਕੋ ਜਿਹੇ ਰੰਗ, ਇੱਕੋ ਜਿਹੇ ਮੂੰਹ ਮੱਥੇ, ਨਾੜੂ ਦੋ ਬੱਚਿਆਂ ਦੇ ਨਾਲ, ਬਹੁਤ ਖੂਬਸੂਰਤ ਬੱਚੇ ਆ ਵੇਖੋ।
ਹਾਂ, ਦੋਵੇਂ ਬੱਚੀਆਂ ਫਿਰ ਵੇਖੋ, ਬਹੁਤ ਵੇਖੋ ਰੰਗ ਵੇਖੋ, ਫਰੈਂਡ ਵੇਖੋ। ਹਾਂ ਹਾਂ, ਵੇਖੋ ਜੀ। ਹਾਂ ਬਸ।
ਹੈ ਲੈ ਵੀ ਆਹ ਦੇਖੋ, ਆਹ ਬਣ ਗਈ ਗੱਲ ਹੈ।
ਹਾਂ, ਜੋੜੀ ਮੰਨ ਲਓ ਜਿਵੇਂ ਕਈ ਵਾਰ ਹੁਣ ਵੀਰ ਭਰਾ ਦੇ ਵੱਛੀਆਂ, ਮੰਨ ਲਓ ਇਹ ਗੱਲ ਹੈਗੀ ਆ ਵੀ ਵੱਛੀਆਂ ਹੀ ਮੰਨ ਲਓ ਵੀ ਪਾਲਣੀਆਂ ਹੁੰਦੀਆਂ ਜਿੱਦਾਂ ਵੇਖੋ।
ਹਾਂ ਹਾਂ, ਇੱਕੋ ਜਿਹੀਆਂ ਪਲਣ, ਇੱਕੋ ਜਿਹੀਆਂ ਵੱਡੀਆਂ ਹੋਣ ਕਿਤੇ।
ਹਾਂਜੀ, ਕੋਈ ਨਾ ਪਾਲਣ, ਬਸ ਸਹੀ ਗੱਲ ਆ ਜੀ, ਹੁੰਦੀਆਂ।
ਲੈ ਵੀ ਪਹਿਲਾ ਸੂਆ ਪਲੂਣ ਵੱਛੀ ਦੋਸਤੋ, ਬਹੁਤ ਕਰਮਾਂ ਵਾਲੀ ਵੱਛੀ, ਦੋ ਬੱਚੇ ਪਾਏ ਆ ਤੇ ਦੋਵੇਂ ਵੱਛੀਆਂ, ਤੇ ਬੜੀ ਰੀਝ ਨਾਲ ਤੁਸੀਂ ਸਾਂਭੋਗੇ, ਜਿਹੜਾ ਕੋਈ ਵੀਰ ਲੈ ਜਾਊਗਾ ਵੱਛੀਆਂ ਵੀ ਕਾਫੀ ਸਾਂਭੋ ਸੰਭਾਲ ਕਰ ਲਓਗੇ ਸੋਹਣੀ। ਤੇ ਵੱਛੀ ਵੀ ਜਿਹੜੀ ਦੋਸਤੋ ਕਰਮਾਂ ਵਾਲੀ ਚੰਗੀ ਆ, ਕੱਦ ਉੱਚੇ ਦੇ ਵਿੱਚ ਆ, ਬਾਕੀ ਸੂਸਵਾ ਦੇ ਵਿੱਚ ਆ, ਦੋ ਬੱਚੇ ਪਾਏ ਆ। ਤਾਂ ਦੋਸਤੋ ਤੁਹਾਨੂੰ ਪਤਾ ਹੀ ਹੈ ਵੀ ਪਸ਼ੂ ਤਾਜ਼ਾ ਸੋਇਆ ਸਵਾਇਆ ਤੇ ਮਾੜਾ ਜਿਹਾ ਇੱਕ ਵਾਰੀ, ਠੀਕ ਆ ਜੀ, ਲੱਪੇ ਦੇ ਵਿੱਚ ਆ ਜਾਂਦਾ ਪਸ਼ੂ। ਤੇ ਫਿਲਹਾਲ ਕੱਦ ਵੱਡਾ।
ਕੱਦ ਕੁੱਦ ਵੀ ਬੈਠਦਾ ਹੁੰਦਾ ਬਹੁਤ ਵੈਸੇ ਵੱਡੇ ਵੱਡੇ ਕੱਦ ਚ ਆ।
ਹਾਂ
ਚਲੋ ਮੰਨ ਲਓ ਇਹ ਦੋ ਬੱਚਿਆਂ ਦਾ ਕਰਕੇ ਵੀ ਹੋ ਸਕਦਾ ਵਾ ਡੰਗਰ, ਤੁਹਾਨੂੰ ਪਤਾ ਥੋੜਾ ਲਿੱਸਾ ਹੋ ਸਕਦਾ ਕਿ ਨਹੀਂ।
ਹਾਂ,
ਬਾਕੀ ਇਹ ਆ ਵੀ ਚਲੋ ਤੁਹਾਨੂੰ ਪਤਾ ਵਾ ਵੀ ਪੂਰੀ ਕਰਮਾਂ ਵਾਲੀ ਨਰੋਈ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਦੁੱਧ ਵੀ ਸੋਹਣਾ ਪਾਊ।
ਚਲੋ ਵੇਖੋ ਜੀ, ਇਹ ਤਾਂ ਕੁਦਰਤੀ ਨੈਚੁਰਲ ਪ੍ਰੋਸੈਸ ਆ ਵੀਰ ਝੰਡੇ।
ਹਾਂਜੀ ਹਾਂਜੀ
ਮੰਨ ਲਾ ਜਦੋਂ ਅੰਦਰ ਬੱਚੇ ਹੋਣਗੇ ਤੇ ਖੁਰਾਕ ਵੀ ਵੈਸੇ ਦੋ ਨੂੰ ਲੱਗਣੀ ਕਰਮਾਂ ਵਾਲੇ ਜਿਹੜੇ ਵਧੀਆ ਤੰਦਰੁਸਤ ਆਏ ਆ।
ਹਾਂਜੀ, ਦੋਵਾਂ ਨੂੰ ਦੋਵਾਂ ਨੂੰ ਲੱਗਣੀ। ਹਾਂਜੀ ਹਾਂਜੀ ਹਾਂਜੀ। ਬਾਕੀ ਆ ਵੀ ਸੀਲ ਸੂਲ ਬੜੀ ਕਰਮਾਂ ਵਾਲੀ ਆ ਵੇਖੋ, ਕੋਈ ਉਦਾਂ ਹੀ ਮੰਨ ਲਓ ਇਹ ਆ ਵੀ ਜਿੱਦਾਂ ਮਰਜ਼ੀ ਮੰਨ ਲਓ, ਭਾਵੇਂ ਆ ਵੇਖੋ ਮਗਰਲੇ ਨਾਲ ਮਗਰਲਾ ਚੋਈ ਜਾਓ ਤੇ ਭਾਵੇਂ ਆ ਵੇਖੋ ਗਾੜ ਦੇਣਾ।
ਆਹ ਲਓ ਜੀ, ਹਾਂ ਲੈ ਵੀ
ਇਹ ਜਵਾਬ ਹੀ ਪੂਰਾ ਵਧੀਆ ਕਰਮਾ।
ਲਓ ਦੋਸਤੋ, ਵੈਸੇ ਪਹਿਲਣ ਵੱਛੀ ਆ, ਕੋਈ ਤੁਸੀਂ ਵੰਗਾ ਪਾਉਣੀ ਵੀ ਗਜਾ ਲਓਗੇ ਤੇ ਬਹੁਤ ਵਧੀਆ ਗੱਲ ਆ।
ਹਾਂ,
ਵੈਸੇ ਮੋਸਟਲੀ ਆਪਾਂ ਚਲੋ ਵੰਗਾ ਬੁੰਗਾ ਪਾ ਕੇ ਚਵਾਈਆਂ ਕਰਦੇ ਆ ਕਈ ਵਾਰ ਵਹਿੜਾਂ ਦੀਆਂ।
ਹਾਂਜੀ, ਏਦਾਂ ਹੀ ਚੋਈ ਦੀ ਆ ਜੀ, ਏਦਾਂ ਹੀ ਆ।
ਤੇ
ਮੰਨ ਲਓ ਦੂਜਾ ਮਾਰਾ ਨਾ, ਸਵੇਰੇ ਜਦੋਂ ਵੱਛੀਆਂ ਨੂੰ ਝਗਾਇਆ ਵਾ ਨਾ, ਤੇ ਏਦਾਂ ਹੀ ਝਗਾਤਾ ਕਰਮਾਂ ਵਾਲੀ। ਕਈ ਨਹੀਂ ਤੇ ਤੁਹਾਨੂੰ ਪਤਾ ਪਹਿਲਾਂ ਔਲ ਕਰ ਦੇਣਾ ਵਾ। ਨਵੀਂ ਨਵੀਂ ਵੱਛੀ ਆ ਮੰਨ ਲਓ, ਫਿਰ ਤਿੰਨ ਜੇ ਹਿਸਾਬ ਲਓ, ਆਪਾਂ ਦੋ ਆਖ ਦਿੰਦੇ ਨਾ, ਤੇ ਕਰਮਾਂ ਵਾਲੀਆਂ ਤਿੰਨ ਕੋਈ ਲੈ ਕੇ ਜਾਊ ਘਰ ਨੂੰ।
ਲਓ ਜੀ, ਠੀਕ ਆ ਜੀ। ਤਿੰਨ ਤਿੰਨ ਆ ਵਾਧੇ ਦਾ ਸੌਦਾ ਕੋਈ ਨਾ, ਚਲੋ ਕੁਦਰਤੀ ਆ, ਬਾਕੀ ਵੱਛੇ ਵੀ ਆ ਸਕਦੇ ਸੀ, ਚਲੋ ਸਾਰੇ ਵਾਧੇ ਦਾ ਪ੍ਰੋਸੈਸ ਆ ਜਿੰਨਾ ਵੀ ਆ।
ਹਾਂਜੀ ਹਾਂਜੀ ਹਾਂਜੀ, ਆ ਸਕਦੇ। ਹਾਂਜੀ ਹਾਂਜੀ, ਸਹੀ ਗੱਲ ਆ ਜੀ।
ਲਓ ਦੋਸਤੋ, ਵੱਛੀਆਂ ਦੋ ਆ ਤੇ ਆਪ ਵੀ ਵੱਛੀ, ਮਗਰ ਹੀ ਵੱਛੀਆਂ, ਤੇ ਬਹੁਤ ਸੋਹਣੀਆਂ ਵੱਛੀਆਂ।
ਆ ਬੱਚੀ ਆ ਵੇ, ਬਹੁਤ ਮੈਂ ਨਾ ਵੇਖੋ ਪਿਆਰ ਆ ਵੇ, ਨਾਲੇ ਆ ਵੇ
ਆਹ ਵੇਖੋ ਨਾੜੂ, ਬੂਥੇ ਬਾਤੇ ਮੜੇ ਵਿਖਾਓ ਫੇਸ ਇਹਨੂੰ। ਲਓ ਜੀ, ਮੱਥੇ 'ਤੇ ਫੁੱਲ ਵੀ ਇੱਕੋ ਜਿਹੇ ਬਣੇ।
ਫੁੱਲ ਵੀ ਵੇਖ ਲਓ, ਇੱਕੋ ਜਿਹੇ ਵੇਖ ਲਓ ਮੰਨ ਲਓ ਹੈਂ। ਆ ਵੇਖੋ, ਰੱਬ ਦੇ ਜੀ ਆ, ਵੇਖੋ ਰੱਬ ਦੇ ਰੰਗ ਕਿ ਨਹੀਂ।
ਹਾਂ ਹਾਂ
ਮੰਨ ਲਓ ਬਹੁਤ ਪਿਆਰੀਆਂ, ਮੈਂ ਨਾ ਜੀ ਕਰਦਾ ਕੁੜੀਆਂ ਨੂੰ ਵੇਖੀ ਜਾਈਏ ਕਿ ਨਹੀਂ, ਵੇਖਣ ਇੱਕ ਅਜੂਬਾ ਵਾ ਕੇ ਕਿ ਨਹੀਂ ਇਹਦੇ ਹੈ।
ਹਾਂ, ਨਹੀਂ ਬਹੁਤ ਸੋਹਣੀਆਂ, ਬਹੁਤ ਸੋਹਣੀਆਂ।
ਹਾਂਜੀ ਹਾਂਜੀ, ਕੁਦਰਤ, ਹਾਂਜੀ ਹਾਂਜੀ, ਕਰਿਸ਼ਮੇ, ਹਾਂਜੀ
ਵੇਖੋ ਜੀ ਕੁਦਰਤ ਹੈ ਨਾ, ਕੁਦਰਤ ਦੇ ਕਰਿਸ਼ਮੇ ਨੇ ਆ। ਲਓ ਦੋਸਤੋ, ਵੱਛੀ ਚੰਗੀ ਆ, ਠੀਕ ਆ ਜੀ। ਬਾਕੀ ਵੇਖੋ ਕਿਹੜੇ ਵੀਰ ਦੇ ਹਿੱਸੇ ਆਉਂਦੀ ਆ।
ਹਾਂਜੀ ਹਾਂਜੀ।
ਤੇ ਅੱਛਾ ਵੀਰ ਝੰਡੇ, ਇਹਦੀ ਕੀਮਤ ਦੱਸੀਏ ਫਿਰ, ਕੀ ਕਰਦੇ ਆ ਮੁੱਲ?
ਕੀਮਤ ਵੀਰ ਜੀ ਇਹਦੀ ਵੱਛੀ ਦੀ ਆਪਾਂ ਚਲੋ ਇਹ ਆ ਵੀ ਕਰਮਾਂ ਵਾਲੀ ਦੀ 45,000 ਆ, 42,000 ਦੀ ਵੀਰ ਜੀ ਦੇ ਦਾਂਗੇ।
42,000 ਦੀ।
ਹਾਂਜੀ ਹਾਂਜੀ, 42,000 ਦੀ ਦੇ ਦਾਂਗੇ।
ਲੈ ਵੀ ਹੈ।
ਹਾਂਜੀ ਹਾਂਜੀ, ਬਾਕੀ ਵੱਛੀ ਚੰਗੀ ਜੇ ਵੀਰ ਜੀ, ਵੇਖੋ ਕੱਦ ਕਾਠ ਵਾਲੀ ਆ, ਸੋਹਣੀ ਆ ਵੱਛੀ।
ਹਾਂ,
ਮਤਲਬ ਤਿੰਨ ਜੇ ਤਾਂ ਜੇ ਕਰਮਾਂ ਵਾਲੀਆਂ ਨੇ
ਮੈਂ ਨਾ ਵੀ ਚਲੋ ਬੱਚਾ ਇੱਕ ਵੀ ਆਉਂਦਾ ਫਿਰ ਵੀ ਚਲੋ ਰੇਟ ਉਹੀ ਸੀ, ਤੇ ਪਰ ਦੋ ਆ ਗਏ ਨਾਲ ਤੇ ਉਹ ਵੀ ਕੋਈ ਜ਼ਿਆਦਾ ਨਹੀਂ ਲੈਣਾਗਾ, ਚਲੋ ਉਹ ਤਾਂ ਕਿਸਮਤ ਅਗਲੇ ਦੀ ਜਿਹੜਾ ਲੈ ਕੇ ਜਾਵੇ।
ਹਾਂ, ਸਹੀ ਗੱਲ ਆ ਜੀ। ਉਹ ਕਿਸਮਤ ਆ ਵੀਰ ਜੀ, ਆਪਾਂ ਮੰਨ ਲਓ ਅਗਲੇ ਦੀ ਕਿਸਮਤ ਆ, ਠੀਕ ਹੈ ਨਾ ਗੱਲ।
ਆ
ਕਈ ਚਲੋ ਇਹ ਆ ਵੀ ਹੁਣ ਆਪਾਂ ਤੇ ਚਲੋ ਵਿਖਾਤਾ, ਇਹ ਨਹੀਂ ਵੀ ਉਦਾਂ ਵਾ, ਜੇ ਕਹੇ ਤੇ ਮੰਨ ਲਓ ਵੀ ਇੱਕ ਵੀ ਕਿਸੇ ਨੇ ਪਾਲਣਾ ਹੋਵੇ, ਵੀਰ ਭਰਾ ਮੇਰਾ ਕੋਈ ਇੱਕ ਵੀ ਪਾਲ ਸਕਦਾ ਵਾ, ਜੇ ਨਾ ਵੀ ਚਲੋ ਮੰਨ ਲਓ ਇੱਕ ਅਸੀਂ ਵੀ ਪਾਲ ਲਾਂਗੇ ਵੀਰ ਜੀ, ਇਹ ਨਹੀਂ ਹੁੰਦਾ ਵੀ ਮੰਨ ਲਓ ਵੀ ਆਪਾਂ ਕੋਈ ਉਦਾਂ ਕਰਨਾ ਵਾ।
ਹਾਂਜੀ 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 ਹਾਂਜੀ, ਔਰ ਜਿਵੇਂ ਗਾਹਕ ਦੀ ਬਿਲਕੁਲ ਇੱਛਾ ਹੋਵੇ, ਬਿਲਕੁਲ।
ਹਾਂ, ਜਿਵੇਂ ਕਈ ਵਾਰੀ ਗਾਹਕ ਦੀ ਇੱਛਾ ਹੁੰਦੀ ਵੀ ਅਸੀਂ ਇੱਕ ਹੀ ਖੜਨੀ ਆ, ਤੇ ਮੰਨ ਲਓ ਭਲੋ ਇੱਕ ਵੀ ਖੜ ਸਕਦਾ ਵਾ, ਤੇ ਬਾਕੀ ਚਲੋ ਆ ਇੱਕ ਆਪਾਂ ਪਾਲ ਲਾਂਗੇ, ਇੱਕ ਅਗਲਾ ਪਾਲ ਲੇ, ਜੇ ਕਿਸੇ ਨੇ ਦੋਵੇਂ ਪਾਲਣੀਆਂ ਦੋਵੇਂ ਪਾਲ ਲਓ, ਠੀਕ ਨੀ ਗੱਲ?
ਹਾਂ, ਅੱਛਾ ਅੱਛਾ, ਬਿਲਕੁਲ ਜੀ ਬਿਲਕੁਲ।
ਕਿਉਂ ਐਵੇਂ ਵਿਚਾਰੀਆਂ ਜ਼ਰੂਰ ਆਪਾਂ ਦੋਵੇਂ ਕਰਮਾਂ ਵਾਲੀਆਂ ਨਹੀਂ।
ਉਹ ਜਿਹੜਾ ਕੋਈ ਵੀਰ ਖਰੀਦਦਾਰ ਆਊਗਾ, ਉਹ ਜਿਵੇਂ ਤਾਲਮੇਲ ਤੁਹਾਡੇ ਨਾਲ ਬਿਠਾਊਗਾ, ਕਰ ਲਿਓ ਗੱਲਬਾਤ, ਠੀਕ ਆ ਜੀ।
ਹਾਂਜੀ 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 ਹਾਂਜੀ, ਜਿਵੇਂ ਮੰਨ ਲਓ ਇਹ ਆ ਵੀ ਉਵੇਂ ਕਰ ਲਾਂਗੇ, ਕੋਈ ਗੱਲ ਨਹੀਂ, ਇਹ ਗੱਲ
ਤੇ ਬਾਕੀ ਦੋਸਤੋ ਚਲੋ ਮੌਕੇ ਤੇ ਜੋ ਮਾਨਤਨ ਬਣਿਆ, ਮਾਨਤਨ ਦੀ ਥਾਂ ਮਾਨਤਨ ਹੋ ਜਾਊਗਾ।
ਹਾਂਜੀ ਹਾਂਜੀ,
ਜੇਕਰ ਕੋਈ ਵੱਛੀ ਵੀ ਇੱਕ ਵੀਰਾਂ ਦਾ ਵੀ ਆਪਾਂ ਰੱਖ ਲਾਂਗੇ ਫਿਲਹਾਲ।
ਬਾਕੀ ਵੀਰ ਜੀ ਇਹ ਵੀ ਇਤਿਹਾਸ ਹੀ ਹੁੰਦਾ ਵੇਖ ਲਓ ਕਿ ਨਹੀਂ, ਜਿਸ ਤਰ੍ਹਾਂ ਆਪਣੇ ਵੱਡਿਆਂ ਨੇ ਇਤਿਹਾਸ ਰਚੇ ਆ, ਮੰਨ ਲਓ ਸੂਰਬੀਰਾਂ ਨੇ, ਜਿੱਦਾਂ ਵੀ ਆ ਗੁਰੂਆਂ ਨੇ ਕਿ ਨਹੀਂ, ਤੇ ਉਹ ਵੀ ਇੱਕ ਇਹ ਵੀ ਇੱਕ ਇਤਿਹਾਸ ਹੀ ਆ ਮੰਨ ਲਓ, ਠੀਕ ਹੈ ਨਾ ਗੱਲ।
ਹਾਂ ਬਸ ਬਸ, ਹਾਂ ਬਿਲਕੁਲ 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 ਜੀ ਬਿਲਕੁਲ, ਹਾਂ ਬਿਲਕੁਲ।
ਆਪਾਂ ਨੂੰ ਚਲੋ ਚੇਤਾ ਰਹੂ ਵੀ ਮੰਨ ਲਓ ਵੀ ਫਲਾਣੇ ਨੇ ਕੀਤਾ ਕਿ ਨਹੀਂ।
ਨਹੀਂ ਨਹੀਂ, ਚੇਤਾ ਚੇਤਾ ਜੀ, ਇਹ ਕਿਹੜਾ ਹਾੜੀ ਸਾਰੀ ਤੁਰੇ ਆਉਂਦੇ ਆ ਜੀ, ਇੱਕ ਇੱਕ ਹੀ।
ਹਾਂਜੀ ਹਾਂਜੀ, ਸਹੀ ਗੱਲ ਆ, ਸਹੀ ਗੱਲ ਆ। ਹਾਂਜੀ, ਇਹ ਆ ਵੀ ਚਲੋ ਕੁਦਰਤ ਦਾ ਕਰਿਸ਼ਮਾ ਵੀਰ ਜੀ, ਜਿਸ ਤਰ੍ਹਾਂ।
ਬਿਲਕੁਲ ਬਿਲਕੁਲ। ਤੇ 42,000 ਦੇ ਵਿੱਚ ਦੋਸਤੋ ਇਹ ਮਿਲ ਜੂਗੀ ਤੁਹਾਨੂੰ।
ਹਾਂਜੀ
ਥੋੜੀ ਜੀ ਗੱਲਬਾਤ ਜ਼ਿਆਦੀ ਹੋ ਗਈ ਹੈ ਕਿਉਂਕਿ ਬੱਚੇ ਦੋ ਸੀਗੇ ਤੇ ਮੈਂ ਕਿਹਾ ਵੀ ਥੋੜਾ ਚੰਗੀ ਤਰੀਕੇ ਨਾਲ ਤੁਹਾਨੂੰ ਦਿਖਾ ਦਈਏ। ਬਹੁਤ ਖੂਬਸੂਰਤ ਵੱਛੀਆਂ ਨੇ।
ਲੈ ਵੀ ਵੀਰ ਝੰਡੇ, ਅੱਗੇ ਆਹ ਤੋਹਫਾ ਜਿਹੜਾ ਆ ਗਿਆ, ਇਹਦੇ ਕਰ ਡਿਟੇਲ ਸਾਂਝੀ।
ਇਹ ਵੀਰ ਜੀ ਨੀਲੀ ਰਾਵੀ ਆ।
ਨੀਲੀ ਰਾਵੀ ਆ।
ਹਾਂਜੀ ਹਾਂਜੀ।
ਠੀਕ ਆ।
ਸਾਰੇ ਮੰਨ ਲਓ ਸਾਰੇ ਹੀ ਇਹਨੂੰ ਹੈਗੇ ਜੀ ਨਿਸ਼ਾਨੇ।
ਆ ਝੰਡਾ ਵੀਰ ਵੀ ਟਲਦਾ ਨਹੀਂਗਾ, ਮਤਲਬ ਮਾਲ ਦੇ ਵਿੱਚ ਇੱਕ ਅੱਧਾ ਪਸ਼ੂ ਉਡਾ ਛੱਡਦਾ ਪੱਕਾ ਨੀਲੀ ਰਾਵੀ ਦਾ।
ਸਹੀ ਗੱਲ ਆ, ਸਹੀ ਗੱਲ ਆ ਵੀਰ ਜੀ।
ਹੈ?
ਇਹ ਚਲੋ ਸ਼ੌਂਕ ਵੀ ਆ, ਦੂਜਾ ਇਹ ਗੱਲ ਹੈਗੀ ਆ ਵੀ ਮਾਲਕ ਦੀ ਕਿਰਪਾ ਵਾ ਵੀ ਕੋਈ ਨਾ ਕੋਈ ਚੀਜ਼ ਮਿਲ ਵੀ ਬਾਹਰੋਂ ਜਾਂਦੀ ਆ।
ਹਾਂ ਹਾਂ
ਦੱਸ ਕੇ ਭੈਣ ਭਰਾ ਬਹੁਤ ਇੱਜ਼ਤ ਭਾਂਡਾ ਕਰਦੇ ਜਦੋਂ ਬਾਹਰ ਨਿਕਲੀਦਾ ਵਾ, ਆਵਾਜ਼ਾਂ ਮਾਰਦੇ, ਆਜੋ ਆਜੋ ਭਾਜੀ ਅਸੀਂ ਆਜੋ ਹੈ।
ਹਾਂ, ਨਾਲੇ ਮਾਝੇ ਏਰੀਏ ਦੀ ਸ਼ਾਨ ਆ ਆਪਣੇ, ਨਾਲੇ ਮਾਝੇ ਦੀ ਸ਼ਾਨ ਆ।
ਹਾਂਜੀ ਹਾਂਜੀ, ਸਹੀ ਗੱਲ ਆ।
ਜੇਕਰ ਇਹਨੇ ਪਸ਼ੂਆਂ ਦੇ ਵਿੱਚ ਨੀਲੀ ਦਾ ਇੱਕ ਪਸ਼ੂ ਨਾ ਦਿਸੇ, ਸਵਾਦ ਨਹੀਂ ਆਉਂਦਾ।
ਹਾਂ ਹਾਂਜੀ ਹਾਂਜੀ। ਕਈ ਤੇ ਆਖਣਗੇ ਆਜੋ ਆਜੋ ਸੰਧੂ ਸਾਹਿਬ ਆਜੋ ਆਜੋ ਇਹ। ਮੈਂ ਕਿਹਾ ਸੰਧੂ ਸਾਹਿਬ ਤੇ ਵੀਡੀਓ ਬਣਾਉਣ ਵਾਲੇ, ਮੈਂ ਤੇ ਪਾਉਣ ਵਾਲਾ ਹੀ ਆ।
ਹਾਏ, ਅੱਛਾ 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 ਜੀ।
ਤੇ ਤੁਸੀਂ ਇਹ ਆ ਵੀ ਚਲੋ ਕੋਈ ਨਹੀਂ, ਆਂਦੇ ਆਜੋ ਤੁਹਾਨੂੰ ਮੱਝ ਦਈਏ।
ਆ
ਇਹ ਨਹੀਂ ਤੁਰੇ ਜਾਂਦੇ ਤੇ ਮਿਲ ਕੇ ਆਂਦੇ ਸੰਧੂ ਸਾਹਿਬ ਆਓ ਇੱਧਰ, ਇਹ ਤੁਹਾਨੂੰ ਅਸੀਂ ਮੈਂਹ ਲੈਣੀ ਆ ਤੇ ਕਿੰਨੀਆਂ ਮਹੀਆਂ ਤੁਹਾਤੋਂ। ਮੈਂ ਕਿਹਾ ਘਰੇ ਆਈਆਂ ਵੀਰ ਜੀ, ਤੁਸੀਂ ਲੈ ਲਓ ਦੋ ਤੇ ਚਲੋ ਬੰਦੇ ਆਏ ਵੀ ਉਹ ਵਿਚਾਰੇ ਹੈਂ।
ਆ ਲੈ ਲਓ। ਆ ਸਹੀ ਹੈ, ਸਹੀ ਹੈ, ਸਹੀ।
ਤੇ ਬਹੁਤ ਚਲੋ ਇਹ ਆ ਵੀ ਭੈਣ ਭਰਾ ਹਰ ਕੋਈ ਮਾਣ ਤਾਣ ਕਰਦਾ, ਬਹੁਤ ਮਾਣ ਦਿੰਦੇ ਆ।
ਹਾਂ, ਨਹੀਂ ਜੀ ਬਿਲਕੁਲ।
ਹਾਂਜੀ ਹਾਂਜੀ
ਤੇ ਝੰਡੇ ਵੀਰ, ਚਲੋ ਮੱਝ ਦਾ ਸੂਆ ਵੀ ਦੱਸ ਦਿਓ ਇੱਕ ਵੀ ਕਿੰਨਾ ਕੁ ਹੋ ਸਕਦੀ ਹੈ, ਕਿੰਨਾ ਕੁ ਮੰਨ ਕੇ ਤੁਸੀਂ ਖਰੀਦੀ ਹੈ, ਕਿੰਨਾ ਕੁ ਚਲੋ ਅੱਗੇ ਕਿਸੇ ਵੀਰ ਦੀ ਸਮਝ ਆਨੇ ਆਪਦੇ ਸਮਝ ਨਾਲ ਖਰੀਦਣਾ।
ਹਾਂਜੀ ਹਾਂਜੀ ਵੀਰ ਜੀ।
ਨੀਲੀ ਰਾਵੀ ਦੇ ਵਿੱਚ ਆ, ਕੀ ਡਿਟੇਲ ਆਂਦੀ ਜੀ?
ਇਹ ਵੀਰ ਜੀ ਉਹਨਾਂ ਹੈ ਵੀ ਤੀਜੇ ਸੂਏ ਸਾਡੀ ਘਰ ਦੀ ਮੱਝ, ਤੀਜੇ ਸੂਏ ਯਾਰ ਕੀ ਗਰੰਟੀ ਨਾਲ ਸੂਈ ਆ।
ਹਾਂਜੀ। ਅੱਛਾ।
ਠੀਕ ਹੈ ਜੀ ਗੱਲ।
ਹਾਂ।
ਉਹ ਮੁੰਡਾ ਚਲੋ ਵਿਚਾਰਾ ਥੋੜਾ ਜਿਹਾ ਢਿੱਲਾ ਢੁੱਲਾ ਰਹਿੰਦਾ, ਉਹਦਾ ਇਨਫੈਕਸ਼ਨ ਕਰਕੇ ਉਹ ਦਾਖਲ ਦੂਖਲ ਵਿਚਾਰਾ ਰਹਿੰਦਾ। ਕਹਿੰਦਾ ਵੀਰ ਜੀ ਮੈਨੂੰ ਕੋਈ ਲੋੜ ਨਹੀਂ, ਮੈਂ ਆਖਰੀ ਸਾਹ ਤੇ ਆ ਹਿਸਾਬ ਨਾਲ ਤੇ ਮੈਂ ਝੂਠ ਨਹੀਂ ਮੇਰੇ ਮੈਨੂੰ ਆਹ ਮੈਂ ਕਿਹਾ ਵੀਰ ਜੀ ਸੋਇਆ ਚ ਹੋ ਸਕਦੀ, ਉਹਦਾ ਕੋਈ ਸੋਇਆ ਨਹੀਂ ਆ, ਘਰ ਦੀ ਮੈਂ ਆ, ਸਾਡੇ ਤੀਜੇ ਸੂਏ ਆਂਦਾ ਵੀ ਐ ਸੂਈ ਆ।
ਅੱਛਾ, ਸੂਈ ਨੂੰ ਅੱਜ, ਸੂਈ ਨੂੰ ਦਿਨ ਕਿੰਨੇ ਕੁ ਹੋ ਗਏ ਆ?
ਅੱਜ ਵੀਰ ਜੀ ਇਹਨੂੰ ਮੇਰੇ ਹਿਸਾਬ ਨਾਲ ਚੌਥਾ ਦਿਨ ਆ ਵੀਰ ਜੀ ਸੂਈ ਤੇ।
ਆ ਬੱਚਾ ਮਗਰ ਕੀ ਕੱਟਾ?
ਹਾਂਜੀ, ਕੱਟਾ ਵੀ ਵੇਖ ਲਓ ਵੀ ਪਿਓਰ ਜੀ।
ਅੱਛਾ ਅੱਛਾ, ਮਾਲੀ ਪੂਰਾ ਬੰਨਣ ਵਾਲਾ ਹੈ।
ਹਾਂਜੀ ਹਾਂਜੀ, ਬੰਨ।
ਲਓ ਵੀ ਮੱਥੇ ਬਾਲਾ ਦੋਸਤੋ, ਕੱਟਾ ਚੰਗਾ ਮਗਰ।
ਹਾਂਜੀ ਸਾਰੇ ਹਾਂਜੀ ਵਾਲੇ ਤੇ ਵੀ ਨਿਸ਼ਾਨ ਸਾਰੇ ਮੰਨ ਲਓ ਇਹ ਗੱਲ ਹੈਗੀ ਆ ਵੀ ਬਹੁਤ ਵਧੀਆ ਮੰਨ ਲਓ ਵੀ। ਹਾਂਜੀ
ਹਾਂ, ਕੱਟਾ ਵੀ ਚੰਗਾ, ਮੈਂਹ ਵੀ ਚੰਗੀ ਹੈ ਦੋਸਤੋ। ਦੇਖੋ ਬਿੱਲੀ ਮਣਕੀ ਅੱਖ ਤੇ ਭਾਰਾ ਪੇਟ, ਵਜਨ ਫੁੱਲ ਬਟਾ ਫੁੱਲ। ਸੂਏ ਵੀਰ ਝੰਡਾ ਦਾ ਵੀ ਬੇਸ਼ੱਕ ਦੋਸਤੋ ਅਗਲੇ ਘਰ ਵਾਲਿਆਂ ਨੇ ਤੀਜਾ ਕਹਿ ਕੇ ਦਿੱਤੀ ਹੋਵੇ, ਅੱਗੋਂ ਕੋਈ ਵੀਰ ਇੱਕ ਅੱਧਾ ਸੂਆ ਵੱਧ ਵੀ ਮੰਨ ਲਓ, ਕੋਈ ਬਾਹਲੀ ਵੱਡੀ ਗੱਲ ਨਹੀਂ ਗੀ।
ਆ ਵੀਰ ਜੀ ਆਪਣੇ ਕੋਲ ਮੰਨ ਲਓ ਇਹ ਆ ਵੀ ਵੱਧ ਵੀ ਮੰਨ ਲਓ, ਕੋਈ ਗੱਲ ਨਹੀਂ। ਹਾਂਜੀ
ਬਾਕੀ ਜਿੰਨੀ ਵੀ ਕਿਸੇ ਵੀਰ ਦੀ ਸਮਝ ਆਉਂਦੀ ਚੀਜ਼ ਆਪਦੀ ਸਮਝ ਨਾਲ ਖਰੀਦਦਾਰੀ ਕਰਨੀ ਆ। ਝੰਡੇ ਵੀਰ ਨੇ ਆਪਦੀ ਸਮਝ ਨਾਲ ਖਰੀਦਦਾਰੀ ਕੀਤੀ ਆ, ਅੱਗੇ ਤੁਸੀਂ ਆਪਦੀ ਸਮਝ ਨਾਲ ਕਰਿਓ, ਠੀਕ ਆ।
ਹਾਂਜੀ।
ਤੇ ਮੱਝ ਵੈਸੇ ਪੂਰੇ ਨਿਸ਼ਾਨਾ ਨਸ਼ੂਨਾ ਦੇ ਵਿੱਚ, ਸੋ ਭਾਰੇ ਪੇਟ ਦੇ ਵਿੱਚ, ਭਾਰੇ ਵਜਨ ਦੇ ਵਿੱਚ। ਤੇ ਵੀਰ ਝੰਡੇ, ਅੱਜ ਤੀਜਾ ਕਿ ਚੌਥਾ ਦਿਨ ਸੀ?
ਇਹਨੂੰ ਵੀਰ ਜੀ ਅੱਜ ਚੌਥਾ ਦਿਨ ਆ ਸੂਈ ਨੂੰ ਇਹਨੂੰ।
ਅੱਛਾ ਜੀ,
ਹਾਂਜੀ ਹਾਂਜੀ, ਚੌਥਾ ਦਿਨ ਅੱਜ।
ਅੱਛਾ ਜੀ।
ਹਾਂਜੀ ਹਾਂਜੀ। ਨਾੜੂ ਇਹਦਾ ਵੀ ਨਾਲ ਹੀ ਆ, ਉਹ ਨਾ ਕਿਤੇ ਵੱਛੀਆਂ ਚ ਲਾ ਕੇ ਬੱਚਿਆਂ ਦੇ ਬੱਧੇ ਨੇ ਤੇ ਕਿਤੇ ਚੁੰਘ ਕੇ ਨਾ ਮੰਨ ਲਓ ਨੇ ਆਪਾਂ ਵਿਖਾ ਦਿੰਦੇ ਆ।
ਲਓ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਬਾਕੀ ਇਹ ਆ ਵੀ ਬੌਲਾ ਹੀ ਆ ਵੀਰ ਜੀ ਇਹਦੇ ਥੱਲੇ ਹੁਣ ਇਸ ਟਾਈਮ 9 ਕਿਲੋ ਬੌਲਾ ਹੀ ਆ ਵੀਰ ਜੀ, 8-9 ਕਿਲੋ ਬੌਲੇ ਦੀ ਆਪਣੀ ਫੁੱਲ ਗਰੰਟੀ ਆ।
ਲਓ ਜੀ।
ਚਵਾ ਏਡਾ ਲੱਗਾ ਕਰਮ ਵਾਲੀ ਨੂੰ ਵੀ ਹਿਸਾਬ ਲਾ ਲਓ ਵੀ ਚਵਾ।
ਬਾਕੀ ਵਿਖਾਲਾ ਝੰਡੇ ਵੀਰ ਮੰਨ ਗਏ, ਬੜਾ ਪੱਧਰ ਵਿਖਾਲਾ।
ਹਾਂਜੀ ਹਾਂਜੀ ਹਾਂਜੀ, ਸਾਰਾ ਮੰਨ ਲਓ ਵੀਰ ਜੀ ਆ ਵੇਖੋ, ਉੱਤੋਂ ਵੇਖੋ, ਥੱਲਿਓਂ ਵੇਖੋ, ਜਿਹੜੀ ਬਰੀਡ ਵਾਲੀ ਚੀਜ਼ ਹੁੰਦੀ ਤੁਹਾਨੂੰ ਪਤਾ ਕਿ ਨਹੀਂ ਵੇਖੋ। ਹਾਂਜੀ,
ਅੱਛਾ, ਬੌਲਾ ਹੁਣ ਕਿੰਨਾ ਕੁ ਵੈਸੇ?
ਇਹ ਵੀਰ ਜੀ ਹੁਣ 9 ਕਿਲੋ ਬੌਲਾ ਹੈਗਾ ਵਾ।
9 ਕਿਲੋ।
ਹਾਂਜੀ, ਬਾਕੀ ਹਾਂਜੀ ਪੋਲੀ ਵਧੀਆ, ਚਵਾਈ ਬਹੁਤ ਵਧੀਆ ਕਰਮ ਵਾਲੀ।
ਪੋਲੀ ਪੋਲੀ ਚੋਣ ਚਾਣ। ਲਓ ਜੀ, ਸੋ ਚੋਣ ਚਾਣ ਜਿਹੜੀ ਦੋਸਤੋ ਪੋਲੀ ਦੱਸ ਰਿਹਾ ਵੀਰ।
ਹਾਂਜੀ ਬਸ। ਹਾਂਜੀ ਹਾਂਜੀ,
ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਤੁਸੀਂ ਵੇਖ ਕੇ ਚੈੱਕ ਕਰ ਹੀ ਲਈਆਂ ਨੇ।
ਆਹ ਵੇਖੋ ਸਾਰੀਆਂ ਨਿਸ਼ਾਨੀਆਂ ਵੇਖੋ, ਸਾਰ ਤੋਂ ਲੈ ਕੇ ਮੰਨ ਲਓ ਸਾਰੀਆਂ ਚੰਗੇ ਤੱਕ ਮੂੰਹ ਤੇ ਮੰਨ ਲਓ ਅੱਖ ਵੀ ਸਾਰੀ ਵੇਖ ਲਓ ਹਿਸਾਬ ਲਾ ਲਓ ਵੀ ਹਾਂਜੀ।
ਹਾਂ, ਲਓ ਜੀ, ਸੋ ਬਿੱਲੀ ਮਣਕੀ ਅੱਖ, ਠੀਕ ਆ।
ਤੇ ਹਾਂਜੀ,
ਸੋ ਨੀਲੀ ਰਾਵੀ ਦੇ ਵਿੱਚ ਦੋਸਤੋ ਇਹ ਮੱਝ ਆ।
ਬੱਚਾ ਵਿਖਾ
ਸੋ ਬੱਚਾ ਮਗਰ ਕਟਾ, ਕਟਾ ਬਹੁਤ ਹੁੰਦਲੇ ਲਾ, ਠੀਕ ਆ ਜੀ, ਪੂਰਾ ਪਲਿਆ ਪਲਿਆ ਪਲੀਤਾ ਕਟਾ ਮਗਰ।
ਹਾਂਜੀ ਹਾਂਜੀ ਹਾਂਜੀ।
ਸੋ ਆਹ ਵੇਖੋ ਜੀ, ਮਾਲੀ ਇਹ ਵੀ ਚੰਗਾ ਬਣੂਗਾ।
ਇਹਨੂੰ ਕਰ ਇਹ ਜਿਹੜਾ ਮੰਨ ਲਓ ਇਹ ਗੱਲ ਹੈਗੀ ਆ ਜੀ, ਬਰੀਡ ਤੇ ਮੰਨ ਲਓ ਕੰਮ ਕਰਨਾ ਵਾ ਨਾ ਵੀਰ ਜੀ ਕਿਸੇ ਨੇ ਵੇਖੋ ਤੇ ਨਹੀਂ, ਉਹਨੇ ਚਲੋ ਬਹੁਤ ਸ਼ੌਂਕ ਨਾਲ ਮੁੰਡੇ ਨੇ ਕੀੜਾ ਭਰਾਇਆ ਇਹ।
ਹਾਂ, ਬਾਕੀ ਚੰਗੇ ਸੀਮਨ ਦਾ ਲੱਗਦਾ ਬੱਚਾ।
ਹਾਂਜੀ ਹਾਂਜੀ, ਬਹੁਤ ਸੀਮਨ ਵਧੀਆ ਭਰਾਇਆ ਉਹਨੇ, ਮੈਨੂੰ ਆਪ ਦੱਸੀ ਗੱਲ ਸਾਰੀ।
ਹਾਂ
ਤੇ ਬਾਕੀ ਇਹ ਵੀ ਤੁਹਾਨੂੰ ਪਤਾ ਜਿਹੜਾ ਥੋੜਾ ਜਿਹਾ ਬਰੀਡ ਵਾਲੀ ਚੀਜ਼ ਆ ਜੀ, ਅਗਲਾ ਵੀ ਆਪਣੀ ਮਰਜ਼ੀ ਨਾਲ ਥੋੜਾ ਜਿਹਾ ਪੈਸੇ ਤੁਹਾਨੂੰ ਪਤਾ ਵਾ ਕਿ ਨਹੀਂ, ਆਪ ਵੀ ਫਿਰ ਆਖੀਦਾ ਵੀ ਨਹੀਂ।
ਹਾਂ, ਸਹੀ ਹੈ, ਸਹੀ ਹੈ। ਬਾਕੀ ਦੋਸਤੋ ਬੱਚੇ ਸੋਹਣੇ ਪਾ ਦੂਗੀ ਮੱਝ ਆਉਣ ਵਾਲੇ ਸਮੇਂ ਦੇ ਵਿੱਚ।
ਹਾਂਜੀ ਹਾਂਜੀ
ਮੈਨੂੰ ਨਹੀਂ ਪਤਾ ਵੀ ਇਹ ਕਿਸ ਸੀਮਨ ਦਾ ਬੱਚਾ ਹੋਊਗਾ, ਪਰ ਜਿਹੋ ਜਿਹਾ ਸੀਮਨ ਵੀ ਵਰਤਿਆ ਬੱਚਾ ਸੋਹਣਾ ਢੰਗ ਦਾ ਕੱਢਤਾ। ਫਿਲਹਾਲ ਕੋਈ ਅੱਗੇ ਸੋਹਣਾ ਸੀਮਨ ਲਵਾਓਗੇ, ਚਾਹੇ ਸਰਕਾਰੀ ਚਾਹੇ ਪ੍ਰਾਈਵੇਟ।
ਹਾਂਜੀ ਹਾਂਜੀ, ਸਾਰਾ ਹੀ ਵੇਖ ਲਓ, ਇਹ ਪਤਾ ਗੱਲ ਕੀ ਕਈ ਬੰਦੇ ਵੀ ਕਹਿ ਦਿੰਦੇ ਆ ਮੰਨ ਲਓ।
ਆ ਟੈਸਟੀਕਲ ਵਿਖਾਇਓ ਮਾੜੇ ਜਿਹੇ ਕੱਟੇ ਤੇ, ਕੱਟ ਵਾਲੇ ਹੈ।
ਹਾਂਜੀ, ਟੈਕਨੀਕਲ ਆ ਵੇਖੋ।
ਆਹ ਵੇਖੋ, ਲੈ ਵੀ ਹੈ।
ਹਾਂਜੀ ਹਾਂਜੀ, ਘੱਟ ਵਾਲੀ। ਹੈਂ।
ਅੱਜ ਝੰਡੇ ਵੀਰ ਜੂਬੇ ਜੇ ਇਕੱਠੇ ਕਰੀ ਬੈਠਾ ਤੂੰ ਵੀ।
ਹਾਂਜੀ ਹਾਂਜੀ, ਇਹ ਮਹਾਰਾਜ ਦੀ ਕਿਰਪਾ ਜੀ, ਸੱਚੇ ਪਾਤਸ਼ਾਹ ਦੀ, ਗੁਰੂ ਰਾਮਦਾਸ ਦੀ ਬਹੁਤ ਕਿਰਪਾ ਵਾ।
ਚਲੋ ਸ਼ੁਕਰ।
ਇਦਾਂ ਚਲੋ ਇਹ ਆ ਵੀ ਵੀਰ ਭਰਾ ਆਉਂਦੇ ਆ, ਫਿਰ ਤੁਹਾਨੂੰ ਪਤਾ ਵਾ ਵੀ ਗਾਂਹ ਦੀ ਗਾਂਹ ਜਾਣ ਪਛਾਣ ਹੋ ਜਾਂਦੀ ਆ ਤੇ ਬਹੁਤ ਮਾਣ ਦਿੰਦੇ ਆ ਵੀਰ ਭਰਾ ਨਹੀਂ ਸਾਰੇ।
ਹਾਂ
ਹਾਂਜੀ ਹਾਂਜੀ।
ਹਾਂ, ਲੈ ਵੀ ਝੰਡੇ ਵੀਰ, ਇੱਕ ਕੀਮਤ ਤੇ ਗੱਲ ਆ ਕੇ ਮੁੱਕਦੀ ਹੈ ਵੀ ਕੀ ਮੁੱਲ ਕਰਦੇ ਇਹਦਾ?
ਵੀਰ ਜੀ, ਆਪਾਂ ਇਹ ਨਹੀਂ ਵੀ ਮੰਨ ਲਓ ਚੀਜ਼ ਚੰਗੀ ਆਪਾਂ ਕੀਮਤ ਜ਼ਿਆਦਾ ਕਰਨੀ ਆ, ਕੀਮਤ ਵੀ ਵੀਰ ਆਪਾਂ ਜਾਇਜ਼ ਹੀ ਕਰਨੀ ਆ।
ਹਾਂਜੀ, ਹਾਂ,
ਠੀਕ ਹੈ ਨਾ ਗੱਲ ਕਿ ਇਹਦਾ ਮੁੱਲ ਵੀਰ ਜੀ ਆਪਾਂ 95,000 ਕਰਨਾ ਤੇ 92,000 ਦੀ ਵੀਰ ਜੀ ਦੇ ਦਾਂਗੇ ਮੱਝ।
92। ਲਓ ਵੀ ਦੋਸਤੋ, ਇੱਕ ਇਹ ਜਿਹੜੀ ਮੱਝ ਤੁਹਾਨੂੰ ਦਿਖਾਉਣੀ ਸੀ, ਇਸ ਤੋਂ ਬਾਅਦ ਇੱਕ ਲਾਸਟ ਦੇ ਵਿੱਚ ਵੈੜ ਰਹਿ ਗਈ ਹੈ, ਇਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਤੇ ਵੀਰ ਝੰਡੇ ਦੀ ਪੂਰੀ ਡਿਟੇਲ ਕਰਦੀ ਹੈ ਸਾਂਝੀ।
ਇਹ ਵੀ ਵੀਰ ਜੀ ਸੂਈ ਆ ਤਾਜੀ ਬਿਲਕੁਲ ਹੀ, ਅਜੇ ਵੱਛੀ ਆ ਦੇ ਮਗਰ।
ਠੀਕ ਹੈ ਜੀ, ਮਗਰ ਬੱਚੀ ਆ।
ਹਾਂਜੀ, ਇਹ ਚੋਈ, ਇਹ ਵੀਰ ਜੀ ਚੋਈ ਚਵਾਈ ਆ ਸਵੇਰੇ ਨਾ, ਲੇਟ ਬੜੀ ਚੋਈ ਅੱਜ ਇਹ।
ਠੀਕ ਹੈ ਜੀ,
ਇਹ ਹੁਣੇ ਹੀ ਆਪਣੀ ਵੀਡੀਓ ਨਾ ਅਜੇ ਨਵਾਈ ਧਵਾਈ ਵੀ ਨਹੀਂ ਗੀ। ਇਹ ਮੰਨ ਲਓ ਕੱਲ ਕੇ ਪਰਸੋਂ ਸੂਈ ਵੀਰ ਜੀ, ਉਹਨਾਂ ਆਖਿਆ ਵੇਖੋ ਸਾਰਾ ਲੱਗਾ ਲੁੱਗਾ ਜਗਾਟ ਆ ਵੇਖੋ ਉੱਪਰ।
ਆ ਬਿਲਕੁਲ ਮੈਲਾ ਮੁਲਾ ਉਸੇ ਤਰੀਕੇ।
ਹਾਂਜੀ ਹਾਂਜੀ, ਮੈਲਾ ਮੂਲਾ ਉਸੇ ਤਰ੍ਹਾਂ ਵੀ ਮੰਨ ਲਓ ਨਾਰਮਲ ਸੇਵਾ ਚ ਤੁਹਾਨੂੰ ਪਤਾ।
ਤੇ ਸੂਆ ਇਹ ਵੀ ਦੂਜੇ ਦੱਸਿਆ ਸੀ ਉਹਨੇ।
ਹਾਂਜੀ ਹਾਂਜੀ, ਦੂਜਾ ਸੂਆ, ਦੂਜੇ ਸੂਏ ਸੂਈ ਵੀਰ ਜੀ ਇਹ।
ਅੱਛਾ, ਮਗਰ ਬੱਚੀ ਦੱਸੀ ਹੈ।
ਹਾਂ ਹਾਂਜੀ, ਵੱਛੀ ਆਈ ਆ ਬਿਲਕੁਲ ਆ ਵੇਖੋ ਨਾਲ।
ਲਓ ਜੀ, ਆਹ ਨਾੜੂ ਦੇ ਬੱਚਾ ਆ ਬੱਚਾ ਦੋਸਤੋ, ਤੁਸੀਂ ਵੇਖ ਕੇ ਚੈੱਕ ਕਰੋ, ਨਾੜੂ ਤੇ ਬੱਚਾ, ਠੀਕ ਆ।
ਹਾਂ
ਬੱਚੀ ਤੇ ਕੱਲ ਪਰਸੋਂ ਦੀ ਸੂਈ ਆ, ਠੀਕ ਆ।
ਹਾਂਜੀ।
ਤੇ ਬੌਲਾ ਹੁਣ ਕਿੰਨਾ ਕੁ ਕੱਢਿਆ ਜੀ?
ਵੀਰ ਜੀ, ਇਹਦੇ ਥੱਲੇ ਬੌਲਾ ਅਜੇ 6 ਕਿਲੋ ਹੀ ਆ।
6 ਕਿਲੋ, ਤਿੰਨ ਉਸ ਟਾਈਮ ਤਿੰਨ।
ਹਾਂਜੀ ਹਾਂਜੀ, 6 ਕਿਲੋ। ਹਾਂਜੀ, ਤਿੰਨ ਉਸ ਟਾਈਮ, ਤਿੰਨ ਉਸ ਟਾਈਮ।
ਠੀਕ ਹੈ ਜੀ,
ਹਾਂਜੀ, ਉਸ ਤਰ੍ਹਾਂ ਹੈ ਵੇਖੋ ਪੂਰੀ ਉੱਚੀ ਅੱਚੀ ਆ ਵੱਛੀ। ਬਾਕੀ ਇਹ ਆ ਵੀ ਥੋੜੀ ਜਿਹੀ ਚਲੋ ਤੁਹਾਨੂੰ ਪਤਾ ਵੀ ਆਮ ਤੇ ਮੰਨ ਲਓ ਵੀ ਲੋਕ ਤਾਂ ਪਤਾ ਪੈਂਦਾ ਪੁੰਦਾ ਨਹੀਂ ਕੁਛ ਵੀ ਆਪ ਕਿ ਨਹੀਂ, ਤੇ ਉਹਦਾ ਕਰਕੇ ਆ।
ਠੀਕ ਹੈ ਜੀ। ਹਾਂ,
ਬਾਕੀ ਇਹ ਆ ਵੀ ਤੋਹਫਾ ਹੀ ਆ ਕਿਸੇ ਨੇ, ਚਲੋ ਗਰਮੀਆਂ ਵਧੀਆ ਨੰਗੀ ਨੁੰਗੀ ਜਾਊਗੀਆਂ।
ਲਓ ਦੋਸਤੋ, ਕਈ ਵਾਰ ਨਾਰਮਲ ਸਾਂਭ ਸੰਭਾਲ ਵਾਲੇ ਘਰੋਂ ਵੀ ਪਸ਼ੂ ਨਿਕਲਦੇ ਆ।
ਹਾਂ, ਆ ਵੇਖੋ, ਆ ਵੇਖੋ।
ਤੇ ਬਾਕੀ ਤੁਹਾਡੇ ਸਾਹਮਣੇ ਆ ਕੋਈ 6 ਕਿਲੋ ਬੌਲਾ ਵੀਰਾਂ ਦਾ ਵੀ ਹੋਣਾ, ਦੋ ਡੰਗਾਂ ਦਾ ਆਪਾਂ ਜਿਹੜਾ ਇਹਦਾ ਕਾਊਂਟ ਕੀਤਾ।
ਹਾਂ ਹੂੰ
ਬਾਕੀ ਕ੍ਰੋਸ ਪਣ ਦੇ ਵਿੱਚ ਆ, ਲਾਲ ਰੰਗ ਆ, ਠੀਕ ਹੈ ਜੀ, ਬਦਾਮੀ ਜਿਹਾ ਰੰਗ ਆ, ਮਗਰ ਬੱਚੀ ਤੇ ਕੱਲ ਪਰਸੋਂ ਦੀ ਸੂਈ ਅੱਜ ਦੂਜੇ ਤੀਜੇ ਦਿਨ ਦੇ ਵਿੱਚ ਤੁਸੀਂ ਮੰਨ ਲਿਓ।
ਹੂੰ, ਹੂੰ, ਹਾਂ
ਤੇ ਥਣ ਥੁਣ ਬਿਲਕੁਲ ਬਲੈਕ ਹੈ, ਚਾਰ ਥਣ ਆ, ਕਿਸੇ ਤਰ੍ਹਾਂ ਦਾ ਕੋਈ ਖੋੜ ਨਹੀਂ, ਕੋਈ ਸ਼ਾਕ ਨਹੀਂ ਨਾਲ।
ਹਾਂ, ਹਾਂਜੀ ਹਾਂਜੀ
ਤੇ ਬਾਕੀ ਨਾਰਮਲ ਕੋਈ ਸੇਵਾ ਵੀਰ ਕਰ ਲੂਗਾ, ਦੁੱਧ ਵਧੀਆ ਬਣਦਾ ਸਰਦਾ ਇਹਦਾ ਦੋਸਤੋ ਚੁਆਈ ਚੋਂ।
ਹਾਂਜੀ। 8 8 ਦਾ 8 7 ਕਿਲੋ 10 ਕਿਲੋ ਤੇ ਦੇਈ ਜਾਣਾ ਸੰਧੂ ਸਾਹਿਬ ਇਹਨੇ ਵਧੀਆ।
ਠੀਕ ਹੈ ਜੀ,
ਗਰਮੀਆਂ ਚਾਹ ਪਾਣੀ ਮੰਨ ਲਓ ਇਹ ਗੱਲ ਹੈਗੀ ਆ ਬਣੀ ਜਾਣਾ ਵਾ, ਜੇ ਗਣੇ ਕੋਈ ਮੰਨ ਲਓ ਫਰੈਜ ਆ ਤਾਜੀ ਤੁਹਾਨੂੰ ਪਤਾ ਸੂਈ ਆ।
ਠੀਕ ਆ।
ਹਾਂਜੀ, ਬਾਕੀ ਇਹ ਫਿਰ ਹਾਂਜੀ ਮੁੱਲ ਬੜਾ, ਮੁੱਲ ਵੀਰ ਇਹਦਾ ਹੈਗਾ 25,000 ਰੁਪਈਆ ਵਾ, ਇਹ ਆਪਾਂ ਹਾਂ ਨਾ ਦੇ ਦਾਂਗੇ, ਮੰਨ ਲਓ 23,000 ਦੀ ਦੇ ਦਾਂਗੇ।
ਲੈ ਵੀ ਝੰਡੇ, ਇਹਦਾ ਮੁੱਲ ਵੀ ਦੱਸ ਦਈਏ, ਕੀ ਕਰਦੇ? 23,000 ਦੀ।
ਹਾਂਜੀ ਹਾਂਜੀ, 22,500 ਦੀ ਸੰਧੂ ਸਾਹਿਬ ਦੇ ਦਾਂਗੇ।
ਲਓ ਜੀ, ਲਓ ਦੋਸਤੋ, 22,500 ਦੀ ਤੁਹਾਨੂੰ ਆ ਜਿਹੜੀ ਲਾਸਟ ਵਿੱਚ ਆਪਾਂ ਵੈੜ ਦਿਖਾਈ ਆ, ਇਹ ਮਿਲ ਜੂਗੀ, ਠੀਕ ਆ, 22,500 ਦੇ ਵਿੱਚ।
ਹਾਂਜੀ ਹਾਂਜੀ। ਹਾਂ ਹਾਂ
ਤੇ ਬਾਕੀ ਓਵਰਆਲ ਸਾਰੀ ਚੰਗੀ ਆ, ਕੱਦ ਵੀ ਕੋਈ ਛੋਟਾ ਦਰਮਿਆਨਾ ਨਹੀਂਗਾ।
ਕੋਈ ਹਾਂਜੀ, ਬਾਕੀ ਨਾ ਲੇਟ ਵਾਲੀ ਵੀਰ ਜੀ ਚੋਈ ਆਏ, ਤੈਨੂੰ ਮੈਂ ਦੱਸਦਾ ਗੱਲ ਵੀ ਇਹ ਨਾ ਘੱਟੋ ਘੱਟ 11 11:30 ਵਜੇ ਚੋਈ ਆ।
ਅੱਜ ਆਈ ਹੁਣੇ ਹੀ ਹੈ ਕੋਈ?
ਹਾਂਜੀ ਹਾਂਜੀ, ਮੈਂ ਹਾਂਜੀ ਜਦੋਂ ਤੁਹਾਨੂੰ ਮੈਂ ਆਖਿਆ ਨਾ ਮੰਨ ਲਾ ਵੀ ਮੈਂ ਕਿਸੇ ਕੰਮ ਜਾਣਾ ਤਾਂ ਮੈਨੂੰ ਕਿਸੇ ਨੇ ਦੱਸਿਆ ਸੀ, ਫਿਰ ਉਹਨਾਂ ਸਵੇਰੇ ਚਲੋ ਚੋਈ ਤੇ ਮੈਂ ਬੱਚਾ ਲਾ ਕੇ ਨਾ ਮੈਂ ਫਿਰ ਸਾਰੀ ਨਿਚੋੜੀ ਇਹ ਕਰਕੇ ਮੈਂ ਕਿਹਾ ਡੋਕਲ ਮਣਕਣ ਨਾ ਹੋਵੇ, ਥਣ ਨਾ ਵਾਧ ਘਾਟ ਹੋਵੇ, ਤੇ ਮੈਂ ਉਦੋਂ ਮੰਨ ਲਓ ਇਹ ਆ ਵੀ 1.5 ਕਿਲੋ, ਹਾਂਜੀ 1.5 ਕਿਲੋ ਮੈਂ ਚੋਤਾ, ਮੰਨ ਲਓ ਵੀ 11:30 ਵਜੇ ਚੋਈ ਆ, ਜਾਂ 10:30 11 ਵਜੇ।
ਅੱਛਾ ਅੱਛਾ, ਆ ਚਲੋ ਲੇਟ ਆਈ ਹੈ ਲੇਟ, ਤੇ 2 ਤੋਂ 1.5 2 ਘੰਟੇ ਹੋਏ ਜੀ ਫਿਰ।
ਹਾਂਜੀ ਹਾਂਜੀ, 2-3 ਘੰਟੇ ਹੀ ਹੋ ਗਏ ਚੋਈ ਨੂੰ। ਪਰ ਨਵਾਈ ਧਵਾਈ ਵੀ ਤਾਈਓ ਨਹੀਂ ਨਾ ਗਈ ਆ, ਵੇਖੋ ਜੇ ਲਿਬੜੀ ਤੇ ਬੜੀ ਆ।
ਠੀਕ ਆ। ਲੈ ਵੀ ਝੰਡੇ ਵੀਰ, ਇਹ ਅੱਜ ਨਗ ਆਪਣੇ ਕੋਲ ਟੋਟਲ ਸੀਗੇ 5।
ਹਾਂਜੀ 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 ਹਾਂਜੀ, 5 ਹੀ ਵੀਰ ਜੀ।
ਲਓ ਦੋਸਤੋ, ਇੱਕ ਮੱਝ ਤੁਹਾਨੂੰ ਦਿਖਾਈ ਹੈ ਜਿਹੜੀ ਆਪਾਂ ਨੀਲੀ ਰਾਵੀ ਦੇ ਵਿੱਚ, ਸੋ ਚੰਗੀ ਮੱਝ ਆ।
ਹੂੰ ਹਾਂਜੀ, ਨੀਲੀ ਦੀ। ਹਾਂ
ਬਾਕੀ ਜਿਹੜੇ ਵੀਰ ਨੇ ਇੰਨੇ ਕੁ ਪੈਸੇ ਖਰਚ ਕਰਨੇ ਆ ਤੇ ਸੋਹਣਾ ਦੁੱਧ ਚਵਾ ਦੂਗੀ ਕਰਮਾਂ ਵਾਲੀ।
ਹਾਂ ਹਾਂਜੀ ਹਾਂਜੀ
ਬਾਕੀ ਇੱਥੇ ਆਣ ਕੇ ਕੋਈ ਭੂਰ ਛੱਟਾ ਤੇ ਫੁਹਾਰਾ ਚੈੱਕ ਕਰਨਾ, ਉਹ ਤੁਹਾਨੂੰ ਪਿੰਡ ਕੈਰੋਂ ਵਿਜ਼ਿਟ ਕਰਨੀ ਪੈਣੀ ਆ ਵੀਰ ਝੰਡਾ ਸਿੰਘ ਹੁਣ ਕਹਿੰਦਾ।
ਹਾਂ ਹਾਂਜੀ ਹਾਂਜੀ। ਬਾਕੀ ਕੋਈ ਨਾ ਹੋਊ ਵੀਰ ਜੀ, ਭੂਰ ਛੱਟਾ ਵਾਧ ਘਾਟ ਥਣ ਚ ਨਾ ਕੋਈ ਵੀ ਹੋਊਗੀ।
ਠੀਕ ਹੈ,
ਮੈਂ ਤੇ ਇਹ ਨਹੀਂ ਗੱਲ ਵੀ ਜਿਹੜੀ ਹੋਊਗੀ ਵੀਰ ਜੀ ਆਪਾਂ ਪਹਿਲਾਂ ਦੱਸ ਦਾਂਗੇ, ਦੱਸ ਦਈਦੇ ਆ ਵੀ ਨਹੀਂ, ਕਿਉਂ ਪਤਾ ਗੱਲ ਕੀ ਆ, ਬੜੀ ਸੰਧੂ ਸਾਹਿਬ ਕਿਰਪਾ ਵਾ ਮਾਲਕ ਦੀ ਵੀ ਆਪਣੇ ਤੇ ਯਕੀਨ ਕਰਦੇ ਆ, ਆਮ ਸਾਰੇ ਮੰਨ ਲਓ ਵੀਰ ਭਰਾ ਯਕੀਨ ਕਰਦੇ ਆ, ਤੇ ਪਰ ਆਪਾਂ ਇਹ ਨਹੀਂ ਚਾਹੁੰਦੇ, ਆਪਾਂ ਯਕੀਨ ਬਣਾ ਕੇ ਵਧਾਉਣਾ ਵਾ, ਘਟਾਉਣਾ ਨਹੀਂਗਾ।
ਆ ਚੰਗੀ ਤਰ੍ਹਾਂ ਚੈੱਕ। ਹਾਂਜੀ, ਆ ਬਿਲਕੁਲ ਘਟਾਉਣਾ ਨਹੀਂ।
ਠੀਕ ਹੈ ਨਾ ਗੱਲ? ਮੰਨ ਲਓ ਇਹ ਆ ਵੀ ਚੀਜ਼ ਤੁਹਾਨੂੰ ਪਤਾ ਵਾ, ਮੰਨ ਲਓ ਵੀ ਡੰਗਰ ਵੇਚ ਜਾਂਦਾ ਵਾ, ਬਾਕੀ ਸਚਾਈ ਤੇ ਜੇ ਆਪਾਂ ਸਚਾਈ ਬੋਲ ਕੇ ਵਿੱਚ ਕਰਾਂਗੇ ਨਾ ਜੀ, ਉਹ ਵੀ ਕੰਮ ਹੋ ਜਾਣਾ, ਤੇ ਝੂਠ ਮਾਰ ਕੇ ਕਾਹਦੇ ਲਈ ਕਰਨਾ, ਜਿਹੜਾ ਸਚਾਈ ਨਾ ਜਾਣਾ ਝੂਠ ਨਾ ਕਾਹਦਾ ਹੋਣਾ ਵਾ।
ਸਹੀ ਹੈ, ਸਹੀ ਸਹੀ,
ਤੇ ਹਾਂਜੀ ਹਾਂਜੀ, ਬਾਕੀ ਇਹ ਆ ਵੀ ਸੰਧੂ ਸਾਹਿਬ ਕੋਈ ਵੀ ਆ ਜਿਸ ਤਰ੍ਹਾਂ ਮਰਜ਼ੀ ਕੋਈ ਆਪਣੀ ਤਸੱਲੀ ਵੀ ਕਰਕੇ ਖੜੇ, ਬਾਕੀ ਵੀਰ ਜੀ ਆਪਣੀ ਤਸੱਲੀ ਫੁੱਲ ਕੀਤੀ ਹੁੰਦੀ, ਆਪਾਂ ਛੱਡ ਕੇ ਆ ਜਾਂਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਈ ਵਾਰੀ ਇੱਕ ਦਿਨ ਅਸੀਂ ਲੈ ਲਿਆ ਮਾਲ ਤੋਂ, ਮੈਨੂੰ ਆਂਦਾ ਵੀਰ ਮੈਂ ਤੂੰ ਚੋ ਕੇ ਛੱਡਣ ਦਿਆਂ ਮੈਂ ਨਖਰੇ, ਮੈਂ ਕਿਹਾ ਨਹੀਂ, ਉਹਨੇ ਵੀਰ ਜੀ ਰੁਪਈਆ ਮੇਰੀ 200 ਸਾਈ, ਮੈਂ ਕਿਹਾ ਵੀਰ ਦੇਣਾ ਦੇ ਦੇ, ਨਹੀਂ ਦੇਣਾ ਨਾ ਦੇ, ਮੈਂ ਕਿਹਾ ਮੈਂ ਗਾੜੀ ਕਿਸੇ ਨੂੰ ਨਾ ਘੱਲ ਦੂੰਗਾ, ਮੰਨ ਲਓ ਮੇਰੇ ਤੇ ਯਕੀਨ ਕਰਦੇ ਆ, ਪਰ ਮੈਂ ਕਿਹਾ ਮੈਂ ਅਗਲੇ ਤੋਂ ਮੁੜ ਕੇ ਮੈਂ ਕਿਹਾ ਮੈਂ ਲਾਮਾ ਨਹੀਂ ਲੈਣਾ, ਮੈਨੂੰ 200 ਛੱਡਣਾ ਮਨਜ਼ੂਰ, ਉਹਨੇ ਨਹੀਂ ਦਿੱਤਾ ਨਹੀਂ ਦਿੱਤਾ, ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਹੈ, ਠੀਕ ਹੈ ਨਾ ਗੱਲ।
ਨਹੀਂ, ਬਿਲਕੁਲ ਜੀ, ਬਿਲਕੁਲ। ਕਿਉਂ ਆਪਾਂ ਬੜੀ ਦੂਰ ਦੁਰਾਡੇ ਭੈਣ ਭਰਾਵਾਂ ਸੱਦੇ ਨੇ ਪਸ਼ੂ ਦਿਖਾਉਣੇ ਹੁੰਦੇ ਆ।
ਹਾਂਜੀ ਹਾਂਜੀ, ਇਹ ਨਹੀਂ ਹਾਂਜੀ ਬਹੁਤ ਬਹੁਤ ਦੂਰ ਦੇ ਜਿਹੜੇ ਮਾਨ ਤਾਨ ਕਰਦੇ ਆ, ਕਈ ਵੀਰ ਚੋਣ ਵੀ ਨਹੀਂ ਮੰਨ ਲਓ ਆਉਂਦੇ, ਤੇ ਫੇਰ ਇਹ ਤੁਹਾਨੂੰ ਪਤਾ ਵਾ ਵੀ ਵੀਰ ਜੀ ਇਹ ਥੋੜਾ ਵੀ ਅਗਲੇ ਨੂੰ ਆਪਾਂ ਨਹੀਂ। ਹਾਂਜੀ ਹਾਂਜੀ, ਤੇ ਚੀਜ਼ ਹਾਂ ਹਾਂ
ਲਓ ਦੋਸਤੋ, ਇਹ ਨਗ ਸੀ ਅੱਜ ਟੋਟਲ। ਬਾਕੀ ਪਸ਼ੂ ਚੰਗੇ ਲੱਗੇ ਹੋਣਗੇ ਤਾਂ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਕਿ ਜਿਹੜੇ ਕੋਈ ਚਾਹਵਾਨ ਖਰੀਦਦਾਰ ਵੀਰ ਬਿਲਕੁਲ ਸਾਹਮਣੇ ਇਹ ਵੀਡੀਓ ਆ ਸਕੇ ਤੇ ਤੁਸੀਂ ਸੌਦਾ ਕਰ ਸਕੋ, ਠੀਕ ਆ।
ਹਾਂਜੀ
ਤੇ ਝੰਡੇ, ਇੱਕ ਨੰਬਰ ਵੀਰ ਆਪਣੇ ਬੋਲ ਦਈਏ।
ਹਾਂਜੀ। ਨੰਬਰ ਵੀਰ ਜੀ ਹੈਗਾ 98724 39717।
ਦੂਜਾ ਨੰਬਰ ਹੈਗਾ ਜੇ 82647 ਤੇ 20068, ਤੇ ਪਿੰਡ ਕੈਰੋਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਤੇ ਗ੍ਰੈਂਡ ਕੈਰੋਂ ਦੇ ਪੈਲਸ ਆ ਵੀਰ ਜੀ, ਉੱਥੋਂ ਮੁੜੀਦਾ ਆਪਣੇ ਚੜ੍ਹਦੇ ਬੰਨੇ, ਆਪਾਂ ਬਾਹਰ ਬਾਈਕਾਂ ਤੇ ਰਹਿੰਦੇ ਆ।
ਠੀਕ। ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ। ਤੇ ਬਾਕੀ ਜਿਹੜਾ ਮੰਨ ਲਓ ਇਹ ਆ ਵੀ ਮੇਰੇ ਵੀਰ ਭਰਾ ਨੇ ਕਹੇ ਨੇ ਵੀ ਵੀਡੀਓ ਮੰਨ ਲਓ ਕਈ ਵਾਰੀ ਦੁਬਾਰਾ ਮੰਗਦੇ ਆ, ਉਹ ਮੰਨ ਲਓ ਜਿਹੜਾ ਮਗਰਲਾ ਨੰਬਰ 82 ਵਾਲਾ ਉੱਤੇ ਫੋਨ ਲਾਉਣ ਜੇ ਕਿਸੇ ਨੇ ਦੁਬਾਰਾ ਵੀਡੀਓ ਮੰਗਾਉਣੀ ਹੈ।
WhatsApp ਚੱਲਦਾ ਉੱਤੇ?
ਹਾਂਜੀ, WhatsApp ਚੱਲਦਾ ਵਾ, ਉੱਤੇ ਫੋਨ ਲਾਉਣ, WhatsApp ਦੋਵਾਂ ਤੇ ਚੱਲਦਾ ਵਾ।
ਚੰਗਾ।
ਬਾਕੀ ਇਹ ਜਿਹੜਾ ਨੰਬਰ ਮੇਰੇ ਕੋਲ ਹੁੰਦਾ 98724 ਵਾਲਾ, ਮੈਂ ਉਹਨਾਂ ਬਾਹਰ ਅੰਦਰ ਤੇ ਮਗਰੋਂ ਚਲੋ ਇਹ ਆ ਵੀ ਇਹ ਆਪਣੇ ਬੇੜੇ ਕੋ ਹੁੰਦਾ ਛੋਟਾ ਮਗਰਲਾ ਨੰਬਰ ਜਿਹੜਾ, ਉਹ ਤੋਂ ਵੀਡੀਓ ਕਰਕੇ ਘਰ ਕੁਛ ਵੀ ਲਾਈਵ ਚਵਾਈ ਕਰਨੀ ਆ ਕਿਸੇ ਵੀ ਵੀਰ ਭਰਾ ਨੇ, ਉੱਤੇ ਜਦੋਂ ਮਰਜ਼ੀ ਫੋਨ ਕਰ ਲੈਣ।
ਹਾਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਲਓ ਦੋਸਤੋ, ਜਿੱਦਾਂ ਦੀ ਤਸੱਲੀ ਤੁਸੀਂ ਚਾਹੁੰਦੇ ਜੇ ਵੀਡੀਓ ਕਾਲ ਕਰਕੇ, ਉਦਾਂ ਦੀ ਤਸੱਲੀ ਤੁਸੀਂ ਲੈ ਸਕਦੇ ਜੇ, ਕਰਵਾ ਸਕਦੇ ਜੇ।
ਹਾਂਜੀ।
ਫਿਲਹਾਲ ਇਹ ਪਸ਼ੂ ਸੀ ਅੱਜ ਵੀਡੀਓ 'ਚ ਤੁਹਾਨੂੰ ਦਿਖਾਉਣੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।